ਲਓ ਜੀ, ਆਪਾਂ ਚੱਲੇ ਖੇਤ ਤੜਕੇ ਤੜਕੇ ਤੇ ਤੁਹਾਨੂੰ ਦਿਖਾਵਾਂਗੇ ਕੀ ਕਰਦੇ ਆ। ਤੇ ਆਪਾਂ ਰਸਤੇ 'ਚ ਜਾ ਰਹੇ ਹਾਂ। ਕੈਮਰਾਮੈਨ ਆਪਣਾ ਜਸ਼ਨ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਹਵਾ 'ਚ ਸੁਣਦੀ ਨਹੀਂ ਮੈਨੂੰ। ਤੇ ਬਾਕੀ ਵਲੌਗ ਸਟਾਰਟ ਨਹੀਂ ਕਰਿਆ ਸੀ ਪਹਿਲਾਂ ਹਨਾ, ਪਹਿਲਾਂ ਅਸੀਂ ਗੰਢੇ ਲੈਣ ਲੱਗ ਗਏ, ਗੰਢਿਆਂ ਨੂੰ ਲੱਗ ਗਏ ਤੇ ਹੈ ਨਹੀਂ ਸੀਗੇ ਗੰਢੇ, ਮੁੱਕੇ ਪਏ ਸੀ। ਤੇ ਮੈਂ ਕਿਹਾ ਚੱਲ ਪਹਿਲਾਂ ਗੰਢੇ ਲੈ ਲਈਏ, ਗੰਢੇ ਲੈ ਕੇ ਤੇ ਫਿਰ ਮੈਂ ਕਿਹਾ ਆਪਾਂ ਸਪੈਸ਼ਲ ਕੰਮ ਜਾਈ ਜਾਂਦੇ, ਉਹ ਕੰਮ ਜ਼ਰੂਰੀ ਆ ਨਾ, ਉਹ ਕੰਮ ਕਰਿਆ ਫੇਰ ਆਪਾਂ ਲਖਵੀਰ ਨਾਲ ਮਿਲਾਂਗੇ ਘਰੇ ਜਾ ਕੇ, ਕੀ ਕਰੀ ਜਾਂਦੀ ਹੈ। ਲਓ ਜੀ, ਆਪਾਂ ਆਏ ਕਚਰਾ ਸੁੱਟਣ, ਵਿੱਚੇ ਕਾਗਜ਼ ਕੂਗਜ਼ ਅਸੀਂ ਤਾਂ ਸਾਰਾ ਸੁੱਟ ਗਏ, ਮੈਂ ਤੇ ਜਸ਼ਨ। ਤੇ ਆਪਣੇ ਜੀ ਪਹਿਲਾਂ ਤਾਂ ਸੀਗਾ ਮਤਲਬ ਜਗ੍ਹਾ ਉੱਥੇ, ਕੀ ਕਹਿੰਦੇ ਹੁੰਦੇ ਆ, ਟੋਬੇ ਤੇ, ਉੱਥੇ ਸਾਰੇ ਘਰ ਆਪਾਂ ਕੂੜਾ ਵਗੈਰਾ ਸੁੱਟ ਦਿੰਦੇ ਸੀਗੇ, ਪਰ ਉੱਥੇ ਹੁਣ ਜਗ੍ਹਾ ਹੈ ਨਹੀਂ। ਸਰਪੰਚ ਨੇ ਗ੍ਰਿਲ ਵਗੈਰਾ ਲਾਤੀ ਸਾਰੇ ਆਸੇ ਪਾਸੇ। ਹੁਣ ਜਦੋਂ ਕਈ ਦਿਨਾਂ ਦਾ ਕੂੜਾ ਹੁੰਦਾ ਇੱਥੇ ਸੁੱਟ ਜਾਂਦੇ। ਹੁਣ ਆਪਾਂ ਦੇਖਦੇ ਹਾਂ ਲਖਵੀਰ ਕੀ ਕਰੀ ਜਾਂਦੀ।
ਚਲੋ ਜੀ।
ਜਸ਼ਨ ਪੀ ਜਾਂਦਾ ਆਪਣਾ ਚਾਹ ਦੁਬਾਰੇ ਵਾਲੀ, ਹਨਾ ਜਸ਼ਨ? ਲਓ ਜੀ, ਆਪਾਂ ਪੀਨੇ ਚਾਹ, ਲਖਵੀਰ ਕੋਲੇ ਆ ਗਏ ਸੀਗੇ ਤੇ ਦੂਜੀ ਵਾਰ ਵਾਲੀ ਚਾਹ ਪੀ ਜਾਂਦੇ ਆਪਾਂ। ਤੇ ਕੂੜਾ ਸਿੱਟਤਾ ਜੀ ਆਪਾਂ, ਫਿਰ ਹੁਣ ਚੱਲਦੇ ਹਾਂ ਘਰੇ, ਕਰਦੇ ਹਾਂ ਕੋਈ ਕੰਮ ਧੰਦੇ। ਆਪਣੇ ਕੱਪੜੇ ਪਾਏ ਪਏ ਮਸ਼ੀਨ 'ਚ, ਪੋਚੇ ਵਗੈਰਾ ਲਾਉਣੇ ਆ। ਤੇ ਇੱਧਰ ਲਖਵੀਰ ਬਾਬਾ ਕੱਪੜੇ ਵੀ ਧੋਂਦੀ ਜਾਂਦੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਭੈਣ ਆਈ ਸੀਗੀ ਜੀ ਕੂੜਾ ਸੁੱਟਣ ਤੇ ਮੈਂ ਕਿਹਾ ਆ ਜਾਓ, ਬਹਿ ਜਾਓ 10 ਮਿੰਟ, ਚਾਹ ਪੀ ਕੇ ਵਗ ਜਾਓ। ਊਂ ਤਾਂ ਆਇਆ ਹੀ ਨਹੀਂ ਜਾਂਦਾ ਜੀ। ਜੇ ਤਾਂ ਹੁਣ ਹੋ ਗਏ ਦੂਰ ਦੂਰ ਹਨਾ, ਹੋਰ ਪਿੰਡ ਹੋ ਗਏ, ਫਿਰ ਵੀ ਤਾਂ ਜਾਗੇ ਫਿਰ ਤਾਂ ਆਰ ਕਰਦਾ ਵੀ ਚੱਲ ਵੀ ਦੋ ਇੱਕ ਇੱਕ ਅੱਧੀ ਰਾਤ ਲਾਇਆ ਕਿ ਹੁਣ ਨੇੜੇ ਨੇੜੇ ਆ, ਬਸ ਫੋਨਾਂ ਤੇ ਗੱਲਾਂ ਹੋ ਜਾਂਦੀਆਂ, ਉਹ ਵੀ ਪਤਾ ਲੱਗ ਜਾਂਦਾ ਖੈਰ ਸੁੱਖ ਦਾ ਹਨਾ।
ਫੇਰ ਤਾਂ ਬੰਦਾ ਜਾਂਦਾ ਆਰ ਕਰਕੇ, ਫਿਰ ਤਾਂ ਐਂ ਹੁੰਦਾ ਰਾਤ ਲਾਇਆ ਕੀ। ਮਿਲਿਆ ਵਰਗਾ ਹੀ ਹੋ ਜਾਂਦਾ ਬੰਦਾ, ਖੈਰ ਸੁੱਖ ਦਾ ਪਤਾ ਲੱਗ ਜਾਂਦਾ। ਤੇ ਮੈਂ ਵੀ ਘਚਾਲਦੀ ਜਾ ਕੇ ਕੱਪੜੇ।
ਉਹ ਮੈਂ ਕਿਹਾ ਮੌਸਮ ਫੇਰ ਖਰਾਬ ਹੋ ਰਿਹਾ ਅੱਜ।
ਮੈਂ ਤਾਂ ਆਪ ਕੱਲ ਮੀਂਹ ਪਈ ਜਾਵੇ, ਮੀਂਹ ਪੈਂਦੇ ਜੀ ਘਚਾਲ ਘਚਾਲ ਤਾਰ ਤੇ ਪਾ ਦੇ ਕੱਪੜੇ। ਮੈਂ ਕਿਹਾ ਤੇ ਜਦੋਂ ਨਿਕਲੀ ਧੁੱਪ ਲਖਵੀਰ, ਉਹ ਰੋਡ ਬਣ ਗਿਆ ਹੱਥ ਨੇ ਕੱਪੜੇ ਸਾਰੇ।
ਮੈਂ ਤਾਂ ਆਪ ਕਣੀਆਂ ਜਿਹੀਆਂ ਡਿੱਗੀਆਂ ਸੀ ਉਦੋਂ ਘਚਾਲ ਤੇ ਸੁੱਕਣੇ ਦਾ ਪਾ ਤੇ।
ਹੂੰ।
ਤੇ ਮੈਂ ਕਿਹਾ ਵੀ ਚਲੋ ਕੀ ਆ, ਮੈਂ ਕਿਹਾ ਹਟ ਜੇ ਮਾੜੀਆਂ ਮੋਟੀਆਂ ਹੀ ਆ।
ਹੂੰ।
ਤੇ ਪਸ਼ੂਆਂ ਵਾਲਾ ਕੂੜਾ ਸੁੱਟਦੀ ਸੀ ਦੂਜੀ ਵਾਰ ਵਾਲਾ ਬੋਕਰ ਮਾਰ ਕੇ, ਤੇ ਫਿਰ ਇੱਕ ਬੱਠਲ ਰਹਿ ਗਿਆ ਸੀ, ਲੈ ਪਿਆ ਭਾਈ ਫਿਰ। ਤੇ ਜਿੰਨੇ ਕੁ ਮਾੜੇ ਮੋਟੇ ਸੁੱਕੇ ਸੀ ਓਨੇ ਕੁ ਗਿੱਲੇ ਹੋ ਗਏ ਫਿਰ।
ਬਾਹਲਾ ਲਿਆ ਇੱਕਦਮ। ਮੈਂ ਫਿਰ ਅੰਦਰ ਤਾਂ ਪਾਏ ਨਹੀਂ ਗੇ, ਮੈਂ ਕਿਹਾ ਅੰਦਰ ਪਾ ਕਮਰੇ ਚ ਸਮੈਲ ਆਉਣ ਲੱਗ ਜਾਂਦੀ ਸਲਾਬਿਆਂ ਦੀ।
ਹਾਂ, ਨਹੀਂ, ਧੁੱਪ ਨਿਕਲ ਆਈ ਸੀ, ਫਿਰ ਬਾਹਰ ਪਾਤੀ ਸੀ।
ਫਿਰ ਮੈਂ ਕਿਹਾ ਪਈ ਰਹਿਣ ਦੇ।
ਦੇਖੀ ਡੈਡੀ ਨੇ ਚਾਰ ਲਾ ਲਈ, ਕਿੱਥੇ ਧਰੇ ਸੀ ਡੈਡੀ ਨੇ ਲੀੜੇ।
ਹਾਂ, 1 ਵਜੇ ਧੁੱਪ ਕੱਢੀ ਹੈ, 1 ਵਜੇ, 12:30, 1 ਵਜੇ।
ਨਵਾਂ ਕੁੜਤਾ ਪਜਾਮਾ ਸੀ ਚਰਨ ਦਾ।
ਆ ਹੁਣ ਬਣਾਏ ਕਿ?
ਹਾਂ ਹਾਂ, ਇਹ ਹੁਣ ਬਣਾਇਆ, ਇੱਕ ਚਿੱਟਾ ਤੇ ਇੱਕ ਆਹ ਵਾਲਾ।
ਅੱਛਾ।
ਇਹ ਕੇਰਾਂ ਤਾਂ ਗਿੱਲੇ ਜਿਹੇ ਚਾਹ ਨਾਲ ਤਾਂ ਬਾਹਲਾ ਸੋਹਣਾ ਰੰਗ ਹੋ ਜਾਂਦਾ, ਫਿੱਕਾ ਫਿੱਕਾ ਜਿਹਾ।
ਹੂੰ ਹੂੰ ਸਹੀ ਹੈ ਰੰਗ। ਸਾਨੂੰ ਵੀ ਲਿਆਉਣੇ ਪੈਣਗੇ ਕੱਪੜੇ ਹਨਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਆਪਣੇ ਜਸ਼ਨ ਨੇ ਪਾ ਲਈ ਪੀਂਘ, ਉਧਰੋਂ ਤਾਂ ਰੱਸੀ ਉਹ ਕਿੱਲੇ ਤੇ ਬੰਨ ਲਈ, ਉਧਰੋਂ ਰੱਸੀ ਆਹ ਕਿੱਲੇ ਤੇ ਬੰਨ ਲਈ ਤੇ ਲਈ ਜਾਂਦਾ ਝੂੰਟੇ।
ਕੱਲ ਦੀ।
ਹਾਂ, ਕਦੇ ਬੰਨ ਲੈਂਦਾ, ਕਦੇ ਰੱਸੀ ਟੱਪਣ ਲੱਗ ਜਾਂਦਾ। ਦੋਨੇ ਦੋਨੇ ਕੰਮ ਆਪਣੇ ਆਪ ਗੰਢਾ ਦੇ ਲੈਂਦੀ। ਦੇਖ ਲਓ ਇਹ ਇਹਨਾਂ ਨੂੰ, ਮੈਨੂੰ ਨਹੀਂ ਕਹਿੰਦੀ ਮੰਮਾ ਗੰਢਾ ਦੇ ਦੇ ਰੱਸੇ ਨੂੰ, ਤੇ ਇੰਨੇ ਵਧੀਆ ਤਰੀਕੇ ਨਾਲ ਗੰਢਾ ਦਿੰਦੀ ਹੈ ਵੀ ਜਿਹੜੀ ਡਿੱਗਦੀ ਵੀ ਨਹੀਂ, ਵਧੀਆ ਬੈਠੀ ਹੈ ਤੇ ਝੂੰਟੇ ਲਈ ਜਾਂਦੀ ਹੈ ਹੁਣ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਜਿਨ੍ਹਾਂ ਦੇ ਕਿੱਲੇ ਲੱਗਿਆ ਨਾ, ਤੇ ਦੇਸੀ ਤਰੀਕਾ ਪੀਂਘ ਪਾਉਣ ਦਾ।
ਹਾਂਜੀ, ਤੇ ਇਹ ਦੇਸੀ ਤਰੀਕਾ ਜੀ, ਜਿਨ੍ਹਾਂ ਜਿਨ੍ਹਾਂ ਦੇ ਕਿੱਲੇ ਲੱਗੇ ਪਏ ਆ ਘਰੇ, ਤੇ ਉਹ ਇਸ ਤਰ੍ਹਾਂ ਨਾ ਸਾਡੇ ਜਸ਼ਨ ਤੋਂ ਸਿੱਖ ਕੇ ਤੇ ਪੀਂਘ ਪਾ ਲਿਆ ਕਰੋ। ਤੇ ਪ੍ਰੀਤ ਦਿਖਾਉਣੇ ਆਪਾਂ, ਉਹ ਸਕੂਲ ਦਾ ਕੰਮ ਕਰਨ ਲੱਗੀ ਪਈ ਹੈ। ਤੇ ਤੂੰ ਕਰ ਲਿਆ ਪੁੱਤ ਕੰਮ ਸਕੂਲ ਦਾ?
ਮੈਨੂੰ ਕੁਛ ਦਿੱਤਾ ਹੀ ਨਹੀਂ ਸੀ।
ਦਿੱਤਾ ਨਹੀਂ?
ਸਾਰਾ ਰਿਵੀਜ਼ਨ।
ਓਕੇ। ਤੇ ਮੌਸਮ ਦੇਖੋ ਜੀ, ਅੱਜ ਵੀ ਕਣੀਆਂ ਆ ਗਈਆਂ ਸੀਗੀਆਂ 3 ਕੁ ਵਜੇ, 3 3:30 ਵਜੇ ਮੀਂਹ ਸੀਗਾ, ਤੇ ਹੁਣ ਵੀ ਰੱਬ ਆਇਆ ਹੋਇਆ ਪਿਆ ਹਨਾ, ਬਹੁਤ ਜ਼ਿਆਦਾ ਮੀਂਹ ਨੇ ਬੁਰਾ ਹਾਲ ਕਰ ਰੱਖਿਆ। ਤੇ ਪੀਤਾ ਕਿੱਧਰ ਬੈਠਾ ਆਪਣਾ? ਹੋ ਬੈਠਾ, ਕੀ ਕਰਦਾ ਇਹ?
ਮੈਂ ਲੱਗੀ ਇੱਧਰ ਵੱਲ।
ਲਓ ਜੀ, ਕੀ ਕਰਦਾ ਪ੍ਰੀਤ? ਧਾਗਾ ਬੰਦਾ ਬਾਹਲਾ ਹੋਣਾ ਬੰਨੀ ਪੀੜਾ ਖੁੱਭ ਜੂਗਾ।
ਗਵਾਰ ਨਹੀਂ ਹੋ ਗਈ ਅੱਖ ਤੇ।
ਗਵਾਰ ਨਹੀਂ ਹੋ ਗਈ? ਉਹਦਾ ਡੋਰੀ ਦਾ ਧਾਗਾ ਹੁੰਦਾ ਪੁੱਤ, ਊਂ ਥੋੜੀ ਧਾਗਾ ਹੁੰਦਾ। ਹੂੰ, ਜਿਵੇਂ ਜਿਹਦੇ ਡੋਰੀ ਪਾਈ ਹੁੰਦੀ, ਜਿਵੇਂ ਬੀਬੀ ਦੇ।
ਡਰ ਗਏ।
ਕੱਲ ਨੂੰ ਆਉਣਾ ਤਾਂ ਹੈ ਬੀਬੀ ਨੇ, ਉਹਦੀ ਡੋਰੀ ਦਾ ਧਾਗਾ ਬੰਨ ਲਈ ਪੁੱਤ, ਕਿਉਂ ਬੰਨੀ ਇਹਨੇ ਮੱਥਾ ਮਾਰੀ ਇਹਨੇ। ਹੋਰ ਕੱਲ ਨੂੰ ਆ ਜਾਣਾ ਉਹਨੇ। ਧੋਤੀ ਪਾਈ ਹੈ ਜੀ ਇਹਦੇ ਵਿੱਚ। ਅੱਜ ਅਸੀਂ ਸਾਰਾ ਟੱਬਰ ਨਹਾਤੇ ਨਹੀਂ ਤਿੰਨੇ, ਅਸੀਂ ਐ ਫਿਰਦੇ ਕਿਉਂਕਿ ਠੰਡ ਵਾਲੀ ਹੈ, ਠੰਡ ਦਾ ਕਰਕੇ ਸਾਨੂੰ ਠੰਡੇ ਪਾਣੀ ਨਾਲ ਨਹਾਤਾ ਨਹੀਂ ਜਾਂਦਾ।
ਕੰਮ ਕੀਤਾ ਅੱਜ ਆਪਾਂ ਸਾਰਾ ਦਿਨ।
ਹੋਰ ਇੱਕ ਅਸੀਂ ਸਾਫ਼ ਸਫਾਈ ਕਰੀ, ਤੁਹਾਨੂੰ ਦਿਖਾਉਣੇ ਹੈ, ਤੇ ਇੱਕ ਅਸੀਂ ਠੰਡੇ ਪਾਣੀ ਦੇ ਮਾਰੇ ਵੀ ਨਹੀਂ ਨਹਾਤੇ, ਕਿਉਂਕਿ ਸਾਨੂੰ ਐਂ ਵੀ ਜੇ ਸਿਲੰਡਰ ਤੇ ਤੱਤਾ ਕਰਾਂਗੇ ਪਾਣੀ ਤਾਂ ਸਿਲੰਡਰ ਆਪਣਾ ਮੁੱਕ ਜੂਗਾ।
ਲਓ ਜੀ, ਅੱਜ ਆਪਾਂ ਕਰੀ ਸਾਫ ਸਫਾਈ ਮੇਰੇ ਵਾਲੀ ਅਲਮਾਰੀ ਦੀ, ਬਹੁਤ ਜ਼ਿਆਦਾ ਖਰਾਬ ਹੋਈ ਪਈ ਸੀਗੀ। ਤੇ ਕੱਪੜੇ ਮਤਲਬ ਖਿੱਚਾ ਧੂਈ, ਜਿੱਦਾਂ ਕੋਈ ਚੁੰਨੀ ਵਗੈਰਾ ਨਹੀਂ ਥੀ ਆਈ। ਇੱਕ ਦਿਨ ਅਸੀਂ ਕਿਤੇ ਜਾਣਾ ਸੀਗਾ, ਚੁੰਨੀ ਨਹੀਂ ਥੀ ਆਈ, ਤੇ ਉਵੇਂ ਖਿੱਚ ਧੂ ਕੇ ਤੇ ਉਵੇਂ ਬਸ ਚੁੰਨੀਆਂ ਚਾਨੀਆਂ ਅੱਡ, ਸੂਟ ਕਿਤੇ ਪਏ ਸੀ, ਚੁੰਨੀਆਂ ਕਿਤੇ ਪਈਆਂ ਸੀ। ਤੇ ਹੁਣ ਅਸੀਂ ਤਿੰਨੇ ਮਾਵਾਂ ਧੀਆਂ ਨੇ ਲੱਗ ਕੇ ਸੂਟਾਂ ਨਾਲ ਚੁੰਨੀਆਂ ਲਾਤੀਆਂ ਸਾਰੀਆਂ A to Z। ਆਹ ਸੂਟ ਦੀ ਚੁੰਨੀ ਆ ਹੈ ਤੇ ਪਰਪਲ ਦੀ ਚੁੰਨੀ ਆ ਹੈ, ਇਹਦੇ ਨਾਲ ਵੀ ਚੁੰਨੀ ਆ ਵਿਚਾਲੇ ਪਈ ਆ, ਸਾਰੀਆਂ ਚੁੰਨੀਆਂ ਨਾਲ ਲਾ ਲਾ ਰੱਖਤੇ। ਤੇ ਆਹ ਸਿਲਾਈ ਕਰਾਉਣੇ ਦੇ ਕੇ ਆਉਣੇ ਆ ਸੂਟ, ਪ੍ਰੀਤ ਦਾ ਸਿਲਾਈ ਕਰਾਉਂਗੀ ਸ਼ਾਇਦ, ਮੈਂ ਹਜੇ ਨਹੀਂ ਕਰਵਾਉਂਦੀ ਹਨਾ। ਤੇ ਮੈਨੂੰ ਆਹ ਹੈਗੇ ਨੇ ਹਲਕੇ ਜਿਹੇ, ਮੈਂ ਪਾ ਲੂੰਗੀ ਦੀਵਾਲੀ ਵਾਲੇ ਦਿਨ, ਵੈਸੇ ਕੋਈ ਇੰਨੀ ਖਾਸ ਜ਼ਰੂਰਤ ਜੀ ਨਹੀਂ ਹੈਗੀ, ਫਿਰ ਸਿਲਾਈ ਕਰਾ ਲਾਂਗੇ ਹਨਾ। ਘਰ ਵੀ ਦੇਖਣਾ ਪੈਂਦਾ ਆਪਦਾ, ਸਭ ਕੁਝ ਸੋਚਣਾ ਪੈਂਦਾ। ਚਲੋ ਬੱਚਿਆਂ ਨੂੰ ਚਾਅ ਹੁੰਦਾ, ਇਹ ਤਾਂ ਕਹਿੰਦੀ ਮੇਰਾ ਤਾਂ ਇੰਨਾ ਕੁ ਜ਼ਿਆਦਾ ਫੇਵਰੇਟ ਸੂਟ ਆ ਮੰਮਾ, ਮੈਂ ਤਾਂ ਇਹੀ ਪਾਉਣਾ। ਮੇਰਾ ਵੀ ਬਹੁਤ ਪਸੰਦ ਸੂਟ ਹੈ ਜੀ, ਮੇਰਾ ਵੀ ਫੇਵਰੇਟ ਸੂਟ ਹੈ, ਪਰ ਥੋੜ੍ਹਾ ਜਿਹਾ ਸੋਚਣਾ ਪੈਂਦਾ, ਤੁਹਾਨੂੰ ਪਤਾ ਹੈ। ਤੇ ਜਦੋਂ ਘਰ ਦੀ ਜ਼ਿੰਮੇਵਾਰੀ ਹੋਵੇ। ਆਹ ਸੂਟ ਨਾਲ ਦੇਖੋ, ਆਹ ਮੇਰੀ ਪੁਰਾਣੀ ਚੁੰਨੀ ਮਿਲ ਰਹੀ ਹੈ ਨਾ, ਜੇ ਆਹ ਮੈਂ ਲੈਣੀ ਹੋਵੇ ਸੇਮ ਟੂ ਸੇਮ ਹੈ। ਤੇ ਪ੍ਰੀਤ ਦੇ ਸੂਟ ਨਾਲ ਵੀ ਮਿਲ ਰਹੀ ਆ ਚੁੰਨੀ, ਪੁਰਾਣੇ ਸੂਟ ਦੀ ਪਈ ਹੈ, ਪਿਓਰ ਸਪੂਨ ਦੀ ਹੈ ਚੁੰਨੀ ਇਹ। ਤੇ ਲਓ ਜੀ, ਹਜੇ ਸਾਡੇ ਕੋਲੇ ਆ ਪੱਛਮ ਲਈ ਪਈ ਹੈ, ਤੇ ਇੱਕ ਤਾਂ ਬਲਾਊਜ਼ ਬਣਵਾਉਣਾ ਸੀਗਾ ਤੇ ਇੱਕ ਬਣਵਾਉਣੀ ਸੀ ਜਾਕਟ ਪ੍ਰੀਤ ਦੀ, ਤੇ ਸਾਥੋਂ ਫੜਾਈ ਨਹੀਂ ਗਈ ਗਰਮੀਆਂ 'ਚ। ਤੇ ਹੁਣ ਐਂ ਲੱਗਦਾ ਹੁਣ ਤਿਆਰ ਹੀ ਨਹੀਂ ਕਰਨੀ ਐਤਕੀ। ਆਹ ਕੁਛ ਸੂਟ ਆ ਪਿਆ, ਇੱਕ ਬਲੈਕ ਪਿਆ ਮੇਰਾ ਸੂਟ, ਇਹ ਮੈਂ ਜਮ੍ਹਾਂ ਨਹੀਂ ਪਾਇਆ, ਇਹ ਮੈਂ ਸਰਦੀਆਂ 'ਚ ਪਾਉਂਗੀ ਕਿਉਂਕਿ ਹੁਣ ਗਰਮੀ ਬਹੁਤ ਹੈ। ਤੇ ਕੀ ਹੋ ਗਿਆ, ਦੋ ਕੁ ਦਿਨਾਂ ਦੀ ਠੰਡ ਹੋਈ। ਇੱਕ ਆਹ ਸੂਟ ਮੇਰਾ ਗਰਮੀਆਂ ਵਾਲਾ ਪਿਆ, ਚੁੰਨੀਆਂ ਅਸੀਂ ਨਾਲ ਲਾਤੀਆਂ, ਸਭ ਸੈੱਟ ਕਰਤਾ। ਤੇ ਲਓ ਜੀ, ਲਓ ਜੀ, ਅੱਜ ਆਪਾਂ ਬਣਾਉਣੇ ਆ ਗੰਢਿਆਂ ਦੀ ਸਬਜ਼ੀ, ਦੁੱਧ ਪਾ ਕੇ ਬਣਾਵਾਂਗੇ ਹਨਾ। ਤੇ ਲਾਈਟ ਦਾ ਕੱਟ ਲਾ ਕੇ ਲਾਈਟ ਜਾ ਵੜੀ, ਤੇ ਬਸ ਦਿਨੇ ਹਨਾ ਵੀਡੀਓ ਨਹੀਂ ਬਣਾਈ ਗਈ ਸਾਡੇ ਤੋਂ, ਜਦੋਂ ਅਸੀਂ ਮਤਲਬ ਉਹ ਕਰਿਆ ਸੀ, ਕੱਪੜੇ ਵਗੈਰਾ ਸੈੱਟ ਕਰੇ, ਖਲਾਰਾ ਪਾ ਲਿਆ ਸੀ। ਹਾਂ, ਇੱਕ ਵਾਰੀ ਤਾਂ ਸਾਰੇ ਹਨਾ A to Z ਅਸੀਂ ਖਲਾਰਾ ਪਾ ਲਿਆ, ਖਲਾਰਾ ਪਾ ਕੇ ਤੇ ਫਿਰ ਅਸੀਂ ਸੈੱਟ ਕਰੇ ਹਨਾ। ਮੈਂ ਇਹਨਾਂ ਨੂੰ ਤਹਿ ਲਾ ਲਾ ਫੜਾਈ ਗਈ, ਪ੍ਰੀਤ ਨੂੰ ਤੇ ਜਸ਼ਨ ਨੂੰ, ਤੇ ਇਹ ਵਿਚਾਰੇ ਰੱਖੀ ਗਏ ਨਾਲ ਦੀ ਨਾਲ, ਸੂਟਾਂ ਨਾਲ ਚੁੰਨੀਆਂ ਚਾਨੀਆਂ ਲਾਤੀਆਂ ਸੀ ਹਨਾ। ਇਹ ਵੀ ਐ ਹੁੰਦਾ ਸੈਟਿੰਗ ਥੋੜੇ ਦਿਨਾਂ ਤੋਂ ਕਰਨੀ ਪੈਂਦੀ ਹੈ। ਤੇ ਹੋਰ ਬਸ ਐਂ ਕਰ, ਮੇਰੀ ਗੱਲ ਸੁਣ, ਇਹਨੂੰ ਉੱਥੇ ਧਰ ਦੇ ਮਾਂਜਣ ਵਾਲੇ ਥਾਂ।
ਹੋਰ ਕੀ ਚਾਹੀਦਾ ਅੰਮੀ?
ਤੇ ਲਓ ਜੀ, ਆਪਾਂ ਬਣਾਉਣੇ ਗੰਢੇ ਹਨਾ ਫਟਾਫਟ, ਥੋੜੇ ਜਿਹੇ ਚੀਰੇ ਸੀ। ਅੱਜ ਅਸੀਂ ਗੰਢੇ ਲੈ ਲਏ ਮਾਵਾਂ ਧੀਆਂ ਨੇ, ਤੇ ਅਸੀਂ ਸਵੇਰੇ ਗੰਢਿਆਂ ਵਾਲਾ ਭਾਈ ਆ ਗਿਆ। ਮੈਂ ਜਸ਼ਨ ਨੂੰ ਆਖਿਆ, ਮੈਂ ਗੰਢੇ ਲੈ ਲਈਏ ਅੱਜ ਤਾਂ ਵਧੀਆ ਮੁੱਕ ਹੈ। ਮੈਂ ਕਿਹਾ ਅੱਜ ਆਪਾਂ ਘੋਲ ਨਹੀਂ ਕਰਦੇ। ਫਿਰ ਨਾ ਐ ਹੁੰਦਾ ਕੱਲ ਨੂੰ ਬੀਬੀ ਨੇ ਆਉਣਾ ਤੇ ਫਿਰ ਬੀਬੀ ਥੋੜਾ ਜਿਹਾ ਐਂ ਆਖ ਦਿੰਦੀ ਹੈ ਵੀ ਗੰਢੇ ਹੈ ਹੀ ਨਹੀਂ, ਖਤਮ ਹੋ ਰਹੇ, ਐਂ ਜੀ ਉਹ ਹੋ ਜਾਂਦਾ ਹੈ ਨਾ ਵੀ ਉਹਦਾ ਹੁੰਦਾ ਹੀ ਚਲੋ ਸਿਆਣੇ ਬੰਦੇ ਨੂੰ।
ਤੇਲ
ਨਹੀਂ ਪੈਂਦਾ ਕੱਪ 'ਚ, ਹਾਂ ਨਾ ਸਿੱਟਦੀ, ਹਾਂ ਨਾ ਸਿੱਟਦੀ। ਤੇ ਸਾਨੂੰ ਹੈ ਨਹੀਂ ਇੰਨਾ ਹਨਾ ਕੋਈ, ਸਾਨੂੰ ਤਾਂ ਕੋਈ ਚੀਜ਼ ਹੋਵੇ ਨਾ ਹੋਵੇ, ਜੇ ਅਸੀਂ ਸਾਰਨ ਤੇ ਆ ਜਾਈਏ ਤਾਂ ਮਤਲਬ ਗੰਢੇ ਗੁੰਡੇ ਵੀ ਕੋਈ ਵੱਡੀ ਚੀਜ਼ ਨਹੀਂ ਹੈਗੀ ਸਾਡੇ ਲਈ, ਕਿਉਂਕਿ ਸਬਜ਼ੀ ਵੈਸੇ ਤਾਂ ਸਬਜ਼ੀ ਹੈ ਨਾ ਜੇ ਆਪਾਂ ਕੁੰਡੇ 'ਚ ਮਸਾਲਾ ਰਗੜ ਕੇ ਬਣਾਈਏ, ਪਰ ਉਹਦੇ ਵਰਗੀ ਰੀਸ ਤਾਂ ਨਹੀਂ ਹੁੰਦੀ, ਸਬਜ਼ੀ ਬਹੁਤ ਸਵਾਦ ਬਣਦੀ ਹੈ। ਤੇ ਪਰ ਅਸੀਂ ਤਾਂ ਆਈਂ ਹਨਾ ਬਣਾ ਕੇ ਮਤਲਬ ਫਰਾਈ ਕਰਕੇ ਲੂਣ ਮਿਰਚ ਪਾ ਕੇ ਦੁੱਧ ਵਗੈਰਾ ਪਾ ਲੈਣੇ, ਬਹੁਤ ਸਵਾਦ ਬਣ ਜਾਂਦੀ ਹੈ ਹਨਾ, ਤੇ ਇੰਨਾ ਜ਼ਰੂਰਤ ਹੀ ਨਹੀਂ ਪੈਂਦੀ। ਬਾਕੀ ਜਿਹੜੀ ਹੁਣ ਅੱਗੇ ਸਬਜ਼ੀਆਂ ਆਉਣਗੀਆਂ, ਜਿਵੇਂ ਗਾਜਰਾਂ ਮਟਰ ਹਨਾ, ਸਿਆਲ ਦੀਆਂ ਸਬਜ਼ੀਆਂ ਆਉਣਗੀਆਂ, ਸਰਦੀਆਂ ਵਾਲੀਆਂ, ਆਲੂ ਮਟਰ, ਗਾਜਰਾਂ ਮਟਰ ਜਿੱਦਾਂ ਹਨਾ, ਤੇ ਜਿਵੇਂ ਕੋਈ ਪਾਲਕ, ਪਾਲਕ ਦੀ ਸਬਜ਼ੀ, ਮੇਥਿਆਂ ਦੀ ਸਬਜ਼ੀ, ਇਹੋ ਜਿਹੀਆਂ ਸਬਜ਼ੀਆਂ ਆਉਣਗੀਆਂ, ਤੇ ਉਹ ਆਪਾਂ ਮਸਾਲਾ ਰਗੜ ਕੇ ਵਧੀਆ ਲਸਣ ਆਦਾ ਪਾ ਕੇ, ਕਿਉਂਕਿ ਸਰਦੀਆਂ 'ਚ ਤੁਹਾਨੂੰ ਪਤਾ ਆਦਾ ਵਗੈਰਾ ਵੀ ਖਾਧਾ ਜਾਂਦਾ।
ਆਦਾ ਨਹੀਂ ਮੰਮੀ, ਸਿਰਫ ਲਸਣ।
ਜਿਵੇਂ ਲਸਣ ਖਾਣ ਲੱਗ ਗਏ, ਆਦਾ ਵੀ ਖਾਣ ਲੱਗ ਜੂਗੇ।
ਸਿਰਫ ਲਸਣ।
ਨਾ।
ਨੈਵਰ।
ਤੇ ਬਸ ਉਹ ਹਨਾ ਪਾਇਆ ਕਰਾਂਗੇ ਸਬਜ਼ੀਆਂ 'ਚ, ਕੁੱਟ ਸਮਾਰ ਕੇ ਬਣਾਇਆ ਕਰਾਂਗੇ। ਤੇ ਐਂ ਗਰਮੀ ਵਾਲੀ ਸਬਜ਼ੀ ਤੇ ਚਲੋ ਹਲਕੀ ਜਿਹੀ ਬਣ ਜਾਂਦੀ ਹੈ, ਵਧੀਆ ਰਹਿੰਦੀ ਹੈ। ਤੇ ਤਾਂ ਕਰਕੇ ਉਦੋਂ ਚਲੋ ਆਪਾਂ ਮਸਾਲਾ ਵਧੀਆ ਰਗੜ ਲਿਆ ਕਰਾਂਗੇ। ਵੈਸੇ ਤਾਂ ਸਬਜ਼ੀ ਜੇ ਆਪਾਂ ਇਸ ਤਰ੍ਹਾਂ ਤਰੀਕੇ ਨਾਲ ਬਣਾਈਏ ਬਹੁਤ ਸਵਾਦ ਬਣਦੀ ਹੈ, ਪਰ ਐਂ ਹੁੰਦਾ ਨਾ ਵੀ ਜਿਹੜੀ ਗਾਜਰਾਂ ਮਟਰ ਹੋ ਗਈ ਉਹਦੀ ਤਰੀ ਵਗੈਰਾ ਸੰਘਣੀ ਹੋਵੇ, ਆਲੂ ਮਟਰ ਹੋ ਗਏ ਤਰੀ ਸੰਘਣੀ ਹੋਵੇ ਹਨਾ, ਫੇਰ ਹੀ ਸਵਾਦ ਲੱਗਦੀ ਹੈ।
ਲਾਈਟ ਆ ਗਈ।
ਨਹੀਂ ਆਈ ਪਤਾ ਲਾਈਟ, ਰਸੋਈ ਦੀ ਲਾਈਟ ਬੰਦ ਹੈ।
ਚੱਲੀ ਹੈ।
ਨਹੀਂ ਹੈ ਹੀ ਨਹੀਂ ਲਾਈਟ।
ਅੰਮੀ, ਮੈਨੂੰ ਲੱਗਾ ਸੁੱਚ ਬੰਦ ਹੈ।
ਨਹੀਂ ਸੁੱਚ ਵੀ ਆਉਣ ਲਾਈਟ ਹੈ। ਤੇ ਫਿਰ ਸਾਥੋਂ ਵੀਡੀਓ ਨਹੀਂ ਬਣੀ ਹਨਾ ਕੱਪੜੇ ਵਗੈਰਾ ਦੀ। ਬਾਕੀ ਅਸੀਂ 40-45 ਮਿੰਟ ਦਾ ਸਵੇਰੇ ਲਖਵੀਰ ਕੋਲੇ ਲਾਇਆ, ਫਿਰ ਸਾਡੇ ਆ ਕੇ ਬਹੁਤ ਜ਼ਿਆਦਾ ਕੰਮ ਪਏ ਸੀ ਹਨਾ, ਕਿਉਂਕਿ ਸਵੇਰੇ ਅਸੀਂ ਕੱਪੜੇ ਇੱਕ ਝੱਲ ਕੇ ਸੌਰੀ ਕੱਪੜੇ ਮਸ਼ੀਨ 'ਚ ਪਾ ਗਈ ਸੀਗੀ ਮੈਂ, ਤੇ ਭਾਂਡੇ ਵਗੈਰਾ ਚਾਹ ਵਾਲੇ ਮਾਂਜਣ ਵਾਲੇ ਪਏ ਸੀਗੇ। ਇੱਕ ਵਾਰ ਝਾੜੂ ਕੱਢ ਗਈ ਸੀ, ਪਰ ਐਨ ਝਾੜੂ ਕੱਢੇ ਬਾਅਦ ਦੁਬਾਰਾ ਤੋਂ ਫਿਰ ਜਿਵੇਂ ਜਿਵੇਂ ਹਵਾ ਦਾ ਬੁੱਲਾ ਆਉਂਦਾ ਹਨਾ, ਬੱਲ ਦੇ ਪੱਤੇ ਝੜੀ ਜਾਂਦੇ ਨੇ। ਤੇ ਇੱਕ ਨਾ ਕਈ ਦਿਨ ਹੋ ਗਏ ਭੈਣ ਨੇ ਕਮੈਂਟ ਕਰ ਰੱਖਿਆ, ਸਿਮਰਜੀਤ ਬਲੌਗਸ ਸ਼ਾਇਦ ਇਹ ਹੈ ਭੈਣ ਦਾ ਨਾਂ। ਇਹ ਐ ਪੁੱਛ ਰਹੀ ਭੈਣ, ਕਹਿੰਦੀ ਵੀ ਅਸੀਂ ਅੰਗੂਰਾਂ ਵਾਲੀ ਵੱਲ ਲਾਉਣੀ ਹੈ, ਵੀ ਤੁਸੀਂ ਦੱਸ ਦਿਓ ਰਮਨ ਹਨਾ ਵੀ ਅਸੀਂ ਕਿਵੇਂ ਲਾਈਏ। ਤੇ ਇਹ ਭੈਣ ਨੇ ਜੀ ਅੱਜ ਬਲੌਗ ਦੇਖਿਆ ਤਾਂ ਆਪਾਂ ਨੂੰ ਰਿਪਲਾਈ ਕਰਦੇ ਆ। ਇਹ ਭੈਣੇ ਐਂ ਹੁੰਦਾ ਹਨਾ ਵੀ ਜੇ ਤੁਸੀਂ ਸਾਉਣ ਭਾਦੋਂ 'ਚ ਇਹਦੀ ਕਲਮ ਲਾਉਂਦੇ ਤਾਂ ਮਤਲਬ ਉਹਨੇ ਸਾਉਣ ਭਾਦੋਂ 'ਚ ਫੁੱਟ ਪੈਣਾ ਸੀਗਾ ਤੇ ਮਤਲਬ ਵਧੀਆ ਲੱਗ ਜਾਣੀ ਸੀ। ਜਿੱਦਾਂ ਹੁਣ ਤੁਸੀਂ ਲਾਉਂਗੇ ਇਹ ਹੁਣ ਨਹੀਂ ਇਹ ਫੁੱਟਦੀ, ਇਹ ਇੱਕ ਵਾਰ ਕਲਮ ਮੱਚੂਗੀ, ਮੁਰਝਾ ਜੂਗੀ। ਜੇ ਕੋਈ ਮਾੜਾ ਮੋਟਾ ਨਾ ਪੱਤਾ ਟਾਹਣੀ ਤੇ ਉਹ ਵੀ ਮੁਰਝਾ ਜੂਗਾ। ਇਹ ਮਤਲਬ ਸਾਉਣ ਭਾਦੋਂ 'ਚ ਜਾ ਕੇ ਫੇਰ ਇਹ ਦੁਬਾਰਾ ਤੋਂ ਆਪਣੇ ਆਪ ਫੁੱਟ ਜੂਗੀ। ਇਹਨੂੰ ਤੁਸੀਂ ਪੱਟਿਓ ਨਾ, ਕਲਮ ਤੁਸੀਂ ਲਾ ਕੇ ਰੱਖ ਲਓ, ਇਹੋ ਜਿਹੀ ਕੋਈ ਗੱਲ ਨਹੀਂ।
ਕੀ?
ਕਲਮ ਜਾ ਕੇ ਸਾਉਣ ਭਾਦੋਂ 'ਚ ਇਹ ਫੁੱਟਣ ਲੱਗ ਜੂਗੀ ਦੁਬਾਰਾ ਤੋਂ। ਜਿਹੜੇ ਮਤਲਬ ਰੁੱਤ ਦੇ ਵਿੱਚ ਪੇੜ ਪੌਦੇ ਮਤਲਬ ਹਰੇ ਹੁੰਦੇ ਨੇ, ਪੱਤੇ ਵਗੈਰਾ ਕੱਢਦੇ ਨੇ।
ਮੈਂ ਕੀ ਹੁੰਦਾ ਹੈ?
ਕਿਉਂਕਿ ਸਾਉਣ ਭਾਦੋਂ 'ਚ ਕੁਛ ਤਾਂ ਮੀਂਹ ਵਗੈਰਾ ਆਉਣ ਲੱਗ ਜਾਂਦਾ, ਉਸ ਰੁੱਤ 'ਚ ਲੱਗ ਜਾਂਦੀਆਂ ਇਹ। ਤੇ ਵੈਸੇ ਜੇ ਤੁਸੀਂ ਹੁਣ ਲਾਉਣੀ ਹੈ ਤਾਂ ਕਲਮ ਲਾ ਸਕਦੇ ਹੋ। ਕਲਮ ਲਾ ਕੇ ਨਾ ਉਹਦਾ ਤੁਸੀਂ ਇਹ ਚੀਜ਼ ਦਾ ਚੱਕਰ ਨਾ ਮੰਨਿਓ ਵੀ ਕਲਮ ਅਸੀਂ ਲਾਤੀ, ਫੁੱਟ ਨਹੀਂ ਰਹੀ, ਹੁਣ ਨਹੀਂ ਫੁੱਟਦੀ, ਕਿਉਂਕਿ ਹੁਣ ਅੱਗੇ ਸਰਦੀਆਂ ਆ ਜਾਣਗੀਆਂ। ਸਰਦੀਆਂ ਦਾ ਤੁਹਾਨੂੰ ਪਤਾ ਕੋਈ ਵੀ ਚੀਜ਼ ਹੈ ਨਾ, ਕੋਈ ਪੇੜ ਹੈ, ਕੁਛ ਵੀ ਹੈ, ਪੱਤੇ ਝਾੜ ਜਾਂਦਾ ਧੁੰਦਾਂ ਦਾ ਕਰਕੇ, ਮੌਸਮ ਹੀ ਇਦਾਂ ਦਾ ਹੁੰਦਾ। ਤੇ ਸੌਰੀ ਭੈਣੇ ਹਨਾ, ਮੇਰਾ ਟਾਈਮ ਨਹੀਂ ਲੱਗਾ ਤੁਹਾਨੂੰ ਰਿਪਲਾਈ ਕਰਨ ਦਾ, ਤੇ ਗੁੱਸਾ ਨਾ ਮੰਨਿਓ ਵੀ ਇਹ ਚੀਜ਼ ਨਾ ਤੁਸੀਂ ਸੋਚਿਓ ਹਨਾ ਵੀ ਸਾਡੇ ਕਮੈਂਟਾਂ ਤੇ ਰਿਪਲਾਈ ਨਹੀਂ ਕਰਿਆ ਭੈਣ ਨੇ, ਇਗਨੋਰ ਮਾਰਤਾ।
ਤੇ ਮੰਮੀ, ਬਾਕੀਆਂ ਨੂੰ ਤਾਂ ਆਪਾਂ
ਸਿਮਰਜੀਤ ਹੈ ਬਲੌਗਸ ਵਾਲੀ ਭੈਣ ਹੈ, ਬਲੌਗ ਬਣਾਉਂਦੇ, ਪੇਂਡੂ ਬਲੌਗ ਸ਼ਾਇਦ, ਤੇ ਉਹਨਾਂ ਨੂੰ ਆਪਾਂ ਹਨਾ ਇਹ ਚੀਜ਼ ਦਾ ਰਿਪਲਾਈ ਕਰਤਾ। ਤੇ ਬਾਕੀ ਭੈਣੇ, ਬਾਕੀ ਤੁਸੀਂ ਮੇਰੇ ਨਾਲ ਸਿਆਣੇ ਹੋ, ਜਿਵੇਂ ਤੁਹਾਨੂੰ ਠੀਕ ਲੱਗਿਆ ਉਵੇਂ ਕਰ ਲਿਓ। ਬਾਕੀ ਮੇਰਾ ਕਹਿਣ ਦਾ ਮਤਲਬ ਹੈ ਵੀ ਤੁਸੀਂ ਕਲਮ ਮੌਕੇ ਦੀ ਲਗਾ ਸਕਦੇ ਹੋ, ਪਰ ਕਲਮ ਹੁਣ ਲਗਾਉਂਗੇ ਫੁੱਟਦੀ ਨਹੀਂ ਕਲਮ, ਵੈਸੇ ਲੱਗੀ ਰਹਿਣ ਤੋਂ ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਇਹ ਕਲਮ ਜਾ ਕੇ ਸਾਉਣ ਭਾਦੋ 'ਚ ਫੁੱਟੂਗੀ, ਉਦੋਂ ਇਹ ਫੁੱਟ ਕੇ ਨੇ ਦੁਬਾਰਾ ਬਰੀਕ ਬਰੀਕ ਪੱਤੇ ਕੱਢ ਲੈਣੇ, ਫਿਰ ਇਹ ਤੋਂ ਬਾਅਦ ਚੱਲ ਪੂਗੀ ਇਹ। ਜੇ ਤੁਸੀਂ ਹੁਣ ਕਹੋਗੇ ਜੇ ਆਪਾਂ ਹੁਣ ਕਲਮ ਲਾ ਦਈਏ, ਤੇ ਹੁਣ ਕਲਮ ਨਹੀਂ ਚੱਲਦੀ, ਹੁਣ ਸਿਰਫ ਇਹਨੇ ਮੁਰਝਾਈ ਜਾਣਾ। ਤੇ ਸਾਉਣ ਭਾਦੋ 'ਚ ਜਦੋਂ ਵੇਖ ਝੜੀ ਲੱਗੀ ਸੀ ਤੁਹਾਡੇ ਵਧੀਆ ਲੱਗ ਜਾਂਦੀ, ਉਹ ਤੁਸੀਂ ਅੰਗੂਰਾਂ ਵਾਲੀ ਲਾਉਣੀ ਸੀ ਕਲਮ, ਬੇਲ ਦੀ ਕਲਮ, ਉਦੋਂ ਤੁਸੀਂ ਲਾ ਲੈਂਦੇ ਨਾ ਤੇ ਵਧੀਆ ਚੱਲ ਪੈਂਦੀ।
ਅੰਮੀ,
ਹੁਣ ਨੂੰ ਤਾਂ ਇੰਨੇ ਮੀਂਹ ਪਏ ਆ। ਤੇ ਬਾਕੀ ਲਗਾਉਣ ਦਾ ਕੋਈ ਖਾਸ ਤਰੀਕਾ ਨਹੀਂ, ਬਸ ਤਰੀਕਾ ਇਹ ਹੁੰਦਾ ਨਾਰਮਲ ਟੋਆ ਪੱਟ ਲਓ, ਥੋੜਾ ਡੂੰਘਾ ਕਰ ਲਓ ਹਨਾ, ਡੂੰਘਾ ਕਰਕੇ ਕੁਛ ਵਿੱਚ ਨਹੀਂ ਪਾਉਣਾ, ਬਸ ਨਾਰਮਲ ਉਵੇਂ ਹੀ ਆਪਦਾ ਕਲਮ ਲਾ ਦਿਓ ਤੁਸੀਂ। ਵੀ ਅਸੀਂ ਕੁਛ ਵੀ ਇਹ 'ਚ ਨਾ ਕੋਈ ਦਵਾਈ ਨਾ ਬੂਟੀ ਕੁਛ ਵੀ ਨਹੀਂ ਪਾਈ ਸੀ, ਨਾਰਮਲ ਹੀ ਲਾਈ ਸੀ ਅਸੀਂ ਕਲਮ। ਪਰ ਅਸੀਂ ਥੋੜੇ ਜਿਹੇ ਮਹਿੰਗੀਆਂ ਲਿਆਂਦੀਆਂ ਸੀ, ਅਸੀਂ ਕਲਮ ਨਹੀਂ, ਮਤਲਬ ਇੱਕ ਇਹ ਵੇਲ ਲਿਆਂਦੀ ਸੀ, ਐਡੀ ਸਾਰੀ ਵੇਲ ਲਿਆਂਦੀ ਸੀ, ਥੱਲੇ ਇਹਦੇ ਮਤਲਬ ਮਿੱਟੀ ਲੱਗੀ ਸੀ, ਮਿੱਟੀ ਦੇ ਉੱਪਰ ਲਿਫਾਫਾ ਚੜਿਆ ਹੋਇਆ ਸੀ, ਜਿਵੇਂ ਕੋਈ ਆਪਾਂ ਕੋਈ ਵੀ ਬੂਟੇ ਆ ਨਾ ਜਾਂ ਲਿਆਉਣੇ ਆ ਕੁਛ ਵੀ, ਜਾਂ ਸਫੈਦਾ ਲਾ ਲਓ, ਟਾਹਲੀ ਲਾ ਲਓ, ਉਹ ਲਿਆਉਣੇ ਆਪਾਂ, ਉਸ ਤਰ੍ਹਾਂ ਇਹ ਬਣਿਆ ਹੋਇਆ ਸੀ ਲਿਫਾਫਾ ਸੀ। ਉਹ ਲਿਫਾਫੇ ਨੂੰ ਪਾੜ ਕੇ ਇਹ ਸਾਰੇ ਸਾਡੇ ਗਮਲੇ ਵੀ, ਸਾਡੇ 30-32 ਗਮਲੇ ਸੀਗੇ, ਉਹ ਸਾਡੇ ਉੱਥੇ ਪਏ ਦੁਕਾਨ 'ਚ ਵੀ, ਇਹ ਸਾਰੇ ਗੱਗੀ ਨੇ ਫੁੱਲਾਂ ਦੇ ਲਿਆਂਦੇ ਸੀ, ਬਹੁਤ ਸੋਹਣੇ ਫੁੱਲ ਸੀਗੇ। ਪਰ ਇਹ ਆ ਨਾ ਵੀ ਸਾਰੇ ਫੁੱਲ ਨਹੀਂ ਲੱਗਦੇ ਹੁੰਦੇ, ਇਹ ਸਾਰੇ ਕੁਛ ਮੱਚ ਗਏ, ਕੁਛ ਹੋ ਗਏ ਸੀਗੇ। ਤੇ ਫਿਰ ਅਸੀਂ ਤਾਂ ਕਰਕੇ ਘਰੇ ਕੁਛ ਆ ਬੂਟੀ ਲਾ ਲਈ ਹਨਾ, ਤੇ ਵੀ ਚਲੋ ਖਾਲੀ ਗਮਲੇ ਕੀ ਕਰਨੇ ਆ। ਤੇ ਹੁਣ ਬਹੁਤ ਸੋਹਣੀ ਬੂਟੀ ਇਹ ਫੁੱਲ ਕੱਢਦੀ, ਦੁਪਹਿਰੇ ਸੋਹਣੇ ਲੱਗਦੇ ਆ। ਤੇ ਲਾਈਟ ਆ ਗਈ ਜੀ, ਆਪਾਂ ਸੱਚ ਬੋਲਿਆ ਸੀਗਾ ਤਾਂ ਕਰਕੇ।
ਲਾਈਟ ਆ ਗਈ।
ਤੇ ਬਸ ਇਸ ਤਰ੍ਹਾਂ ਹਨਾ ਤੁਸੀਂ ਆਪਦਾ ਕਲਮ ਲਾ ਲਓ ਤੇ ਕਲਮ ਵਧੀਆ ਹੋ ਜਾਣੀ ਹੈ। ਪਹਿਲਾਂ ਤਾਂ ਸੌਰੀ ਭੈਣੇ ਹਨਾ, ਮੈਂ ਕਈ ਦਿਨਾਂ ਬਾਅਦ ਰਿਪਲਾਈ ਕਰਿਆ ਤੁਹਾਡੇ ਕਮੈਂਟ ਦਾ, ਸੌਰੀ ਭੈਣੇ, ਮੈਂ ਭੁੱਲ ਜਾਣੀ ਹੈ ਨਾ, ਕਿਉਂਕਿ ਘਰ ਦੀਆਂ ਦਿੱਕਤਾਂ, ਕੋਈ ਇਹੋ ਜਿਹੀ ਪਰੇਸ਼ਾਨੀਆਂ ਚ ਉਲਝਾ 'ਚ ਬੰਦਾ ਉਲਝਾ ਰਹਿੰਦਾ, ਟਾਈਮ ਨਹੀਂ ਹੁੰਦਾ ਇੰਨਾ ਹਨਾ। ਤੇ ਕੋਈ ਗੱਲ ਨਹੀਂ, ਤੇ ਬਾਕੀ ਆਪਾਂ ਤੁਹਾਡੀ ਹਨਾ ਕਮੈਂਟ ਦਾ ਰਿਪਲਾਈ ਕਰਤਾ, ਤੇ ਪਲੀਜ਼ ਤੇ ਜਰੂਰ ਦੱਸਿਓ ਨਾ ਵੀ ਤੁਸੀਂ ਮਤਲਬ ਮੇਰੀ ਇਹ ਤੁਹਾਡੇ ਵੀ ਜਿਹੜਾ ਕਮੈਂਟ ਕਰਿਆ ਸੀ ਉਹਦਾ ਰਿਪਲਾਈ ਤੁਹਾਨੂੰ ਮਿਲ ਗਿਆ। ਤੇ ਇਹ ਚੀਜ਼ ਵਾਸਤੇ ਭੈਣ ਬਣ ਕੇ ਕਮੈਂਟ ਕਰ ਦਿਓ। ਤੇ ਚਲੋ ਜੀ ਆਪਾਂ ਫੇਰ ਮਿਲਦੇ ਹਾਂ ਹਨਾ, ਉਹਨੇ ਸਬਜ਼ੀ ਬਣ ਜਾਣ ਦਿਓ। ਮੈਂ ਕਿਹਾ ਆਪਣੇ ਪੱਖੇ ਪਏ ਆ ਸਾਫ਼ ਕਰਨ ਵਾਲੇ ਹਜੇ।
ਹਾਂ, ਪਏ ਐ।
ਪੱਖੇ ਸਾਫ਼ ਕਰਨੇ ਆ ਹਜੇ, ਪੇਟੀਆਂ ਵਾਲੇ ਕਮਰੇ ਨੂੰ ਉਹ ਕਰਨਾ।
ਅੰਮੀ, ਜਦੋਂ ਆਪਣੀ ਆਹ ਟੀਵੀ ਵਾਲੇ ਰੂਮ ਦੀ ਸਫਾਈ ਕਰੀ ਨਹੀਂ ਆਉਂਦੇ ਸੀ, ਉਦੋਂ ਆਪਣਾ ਖਾਲੀ ਸੀਗਾ, ਇੱਕ ਵਾਰੀ ਪਰੇ ਕਰਤੇ ਸੀ ਆਪਾਂ ਬੈੱਡ ਤੇ ਸੋਫੇ, ਉਦੋਂ ਆਪਾਂ ਨੂੰ ਸਾਫ਼ ਕਰਨਾ ਸੀਗਾ। ਹੁਣ ਜਦੋਂ ਆਪਾਂ ਸਾਫ਼ ਕਰਤਾ, ਥੱਲੇ ਡਿੱਗੂਗਾ ਸਾਰਾ ਕਚਰਾ।
ਪੱਖਾ ਮੈਂ ਹੀ ਕਰੂੰਗੀ, ਡਰ ਲੱਗਦਾ ਮੈਂ ਕਰੰਟ ਨਾ ਆ ਜੇ। ਜਾਂ ਤਾਂ ਲਾਈਟ ਪਿੱਛੋਂ ਬੰਦ ਕਰ ਦੇ ਨਾ, ਫੇਰ ਨਹੀਂ ਕਰੰਟ ਆਉਂਦਾ। ਬਿਜਲੀ ਦਾ ਕੰਮ ਭੈੜਾ ਹੁੰਦਾ, ਕਿਉਂਕਿ ਕੱਪੜਾ ਮਾਰਨਾ ਆਪਣਾ ਗਿੱਲਾ ਹੀ ਪਊਗਾ। ਗਿੱਲਾ ਕੱਪੜਾ ਮਾਰ ਕੇ ਫੇਰ ਦੁਬਾਰੇ ਸੁੱਕਾ ਕੱਪੜਾ ਵੱਜੂਗਾ, ਫੇਰ ਕਿਤੇ ਜਾ ਕੇ ਸਾਫ਼ ਹੋਣਗੇ। ਤੇ ਲਓ ਜੀ, ਆਪਾਂ ਜਸ਼ਨ ਨੂੰ ਤੇ ਪ੍ਰੀਤ ਨੂੰ ਚੂਰੀ ਕੁੱਟ ਕੇ ਦਿੰਨੇ ਆ, ਮਿੱਠਾ ਮੰਗਦੇ ਜੀ ਇਹ ਰੋਟੀ ਖਾ ਕੇ। ਫਿਰ ਹੁਣ ਸੇਵੀਆਂ ਤਾਂ ਮੈਂ ਬੰਦ ਕਰ ਰੱਖੀਆਂ ਨਾ, ਬਣਾਈਆਂ ਨਹੀਂ ਕਦੇ ਵੀ। ਚਲੋ ਐਂ ਹੋ ਜਾਂਦਾ ਵੀ ਇੱਧਰ ਵਿਚਾਰਿਆਂ ਦਾ, ਇਹਨਾਂ ਦਾ ਮੁੰਡੇ ਦਾ ਕਰਕੇ। ਫਿਰ ਇਹ ਆਖਦੇ ਮੰਮੀ ਕੁਛ ਮਿੱਠਾ ਹੋਵੇ, ਫਿਰ ਦੁਕਾਨ ਨੂੰ ਭੱਜਦੇ ਐ। ਫਿਰ ਦੁਕਾਨ ਨੂੰ ਮੈਨੂੰ ਐਂ ਹੁੰਦਾ ਨਾ ਵੀ ਇੱਕ ਤਾਂ ਕਿ ਵੇਲੇ ਦੁਕਾਨ ਤੇ ਜਾਣਾ ਗਲਤ ਹੈ। ਫਿਰ ਸਾਰੇ ਸੋਚਣਾ ਪੈਂਦਾ ਕੀ ਕਰੀਏ ਤੇ ਕੀ ਨਾ। ਮੈਂ ਕਿਹਾ ਜਿਹੜੇ ਉਹੀ ਤੁਸੀਂ 10-10 ਰੁਪਏ ਦੁਕਾਨ ਤੇ ਖਾਣੇ ਆ, ਮੈਂ ਚਾਰ ਰੋਟੀਆਂ ਦੀ ਚੂਰੀ ਕੁੱਟ ਦੇਣੀ ਆ ਤੇ ਆਪਦੇ ਨਾਲ ਹੀ ਰੋਟੀ ਦੇ ਧਰ ਲੈਣਗੇ, ਚੂਰੀ ਖਾ ਲੈਣਗੇ। ਚੱਲ ਕੋਈ ਚੱਜ ਦੀ ਚੀਜ਼ ਤਾਂ ਖਾਣਗੇ, ਤਾਕਤ ਤਾਂ ਪਊਗੀ ਮਾੜੀ ਮੋਟੀ। ਤੇ ਅੱਜ ਸੱਚ ਬਈ ਸਵੇਰੇ ਸਾਡੇ ਪ੍ਰੀਤ ਨੇ ਬਹੁਤ ਕੰਮ ਕਰਿਆ, ਸਾਥੋਂ ਵੀਡੀਓ ਨਹੀਂ ਬਣੀ ਕਿਉਂਕਿ ਅਸੀਂ ਥੋੜੇ ਲੇਟ ਹੋ ਗਏ ਤੇ ਅਸੀਂ ਭੱਜ ਭੱਜ ਕੰਮ ਕਰਿਆ। ਭੱਜ ਭੱਜ ਕੇ ਕੰਮ ਮਤਲਬ ਪੋਚੇ ਲਾਏ ਭੱਜ ਭੱਜ ਫਟਾਫਟ। ਆ ਕੇ ਮੈਂ ਕੱਪੜੇ ਝੱਲੇ, ਦੋ ਵਾਰੀ ਮੈਂ ਝਾੜੂ ਕੱਢਿਆ ਆ ਕੇ ਹਨਾ, ਦੁਬਾਰੇ ਫੇਰ ਮੈਂ ਝਾੜੂ ਕੱਢਿਆ ਕਿਉਂਕਿ ਪੱਤੇ ਉਨੇ ਜ਼ਿਆਦਾ ਹੀ ਹੋ ਗਏ ਸੀਗੇ। ਫਿਰ ਅਸੀਂ ਪ੍ਰੀਤ ਮੈਨੂੰ ਕਹਿੰਦੀ ਚੁੱਪ ਕਰਕੇ ਪ੍ਰੀਤ ਆਟਾ ਗੁੰਨਣ ਲੱਗ ਗਈ ਪਹਿਲਾਂ ਤਾਂ, ਤੇ ਚੱਲ ਮੈਂ ਕਿਹਾ ਗੁੰਨ ਲੈਣ ਦੇ ਆਟਾ। ਪ੍ਰੀਤ ਨੇ ਆਟਾ ਗੁੰਨਿਆ ਤੇ ਆਟਾ ਉਟਾ ਗੁੰਨ ਕੇ ਪ੍ਰੀਤ ਨੇ, ਤੇ ਜਦੋਂ ਮੈਂ ਰੋਟੀਆਂ ਲੱਗੀ ਮੈਨੂੰ ਕਹਿੰਦੀ ਹੁਸ਼ਿਆਰ ਬਹੁਤ ਆ ਜਵਾਕ ਅੱਜ ਕੱਲ੍ਹ ਦੇ। ਇਹਨਾਂ ਨੂੰ ਐ ਸੀ ਵੀ ਜੇ ਮੰਮੀ ਨੇ ਰੋਟੀ ਬਣਾਈ ਤਾਂ ਰੋਟੀਆਂ ਲਾ ਕੇ ਦੇਊਗੀ ਸਾਨੂੰ। ਤੇ ਕਿਉਂਕਿ ਜਿੱਦੇ ਦਾ ਉਹ ਭੈਣ ਨੇ ਕਮੈਂਟ ਕਰਿਆ ਨਾ ਵੀ ਥੋੜ੍ਹੀ ਰੋਟੀ ਹਲਕੀ ਖਾਇਆ ਕਰੋ ਤੁਸੀਂ, ਤੇ ਵੀ ਫਿਰ ਐ ਜਵਾਕੜੀਆਂ ਦਾ ਵੀ ਵਜਨ ਵਧਣ ਲੱਗ ਗਿਆ ਤਾਂ ਮੁਸ਼ਕਲ ਹੋ ਜੂਗਾ ਨਾ। ਤੇ ਧੀਆਂ ਇਹਨੇ ਬਗਾਨੇ ਘਰੇ ਜਾਣਾ ਵੀ ਢਿੱਡ ਜਿਹਾ ਵਧਿਆ ਭੈੜਾ ਲੱਗਦਾ ਬੱਚੇ ਦਾ, ਫਿੱਟ ਜਿਹਾ ਹੋਵੇ ਨਾ ਜਵਾਕ ਵਧੀਆ ਰਹਿੰਦਾ। ਤੇ ਮੈਨੂੰ ਕਹਿੰਦੀ ਮੰਮੀ ਆਟਾ ਤਾਂ ਮੈਂ ਗੁੰਨਤਾ। ਮੈਂ ਕਿਹਾ ਅੱਛਾ ਠੀਕ ਹੈ। ਤੇ ਫਿਰ ਪਰਾਠੇ ਜਿਹੇ ਖਾਣ ਦੀ ਸਲਾਹ ਹੈ ਸਾਡੀ, ਕਹਿੰਦੀ ਪਰੌਠੇ। ਮੈਂ ਕਿਹਾ ਆਲੂ ਵਾਲੇ ਤਾਂ ਰਹਿਣ ਦੋ, ਛੱਡੋ ਪਰੇ ਹਨਾ, ਕੀ ਤੁਸੀਂ ਖਾਣੇ ਆਲੂ ਵਾਲੇ। ਮੈਂ ਕਿਹਾ ਮੁੜ ਕੇ ਤੇ ਆਪ ਬਣ ਜੂ, ਬਾਕੀ ਠੰਡ ਜੀ ਹੋਰ ਹੀ ਮੌਸਮ ਹੈ, ਤੇ ਜੇ ਮੈਂ ਕਿਹਾ ਬਿਮਾਰ ਹੋ ਕੇ ਬਹਾਨਾ ਬਣ ਜੂ, ਖੰਘ ਖੁੰਘ ਨਾ ਹੋ ਜੇ। ਤੇ ਇੱਕ ਮੈਂ ਕਿਹਾ ਆਪਾਂ ਠੰਡੇ ਪਾਣੀ ਨਾਲ ਨਹਾਉਣੇ ਆ, ਤੇ ਵੀ ਮੈਂ ਕਿਹਾ ਫਿਰ ਬਿਮਾਰ ਹੋ ਕੇ ਬਹਿ ਜਾਊਂਗੀ। ਤੇ ਫਿਰ ਭਾਈ ਫਿਰ ਸਾਡਾ ਭਾਈ ਫੈਸਲਾ ਹੋਇਆ ਵੀ ਅਸੀਂ ਕਹਿੰਦੇ ਘਿਓ ਵਾਲੇ ਪਰੌਠੇ ਲਾਉਣੇ ਆ। ਤੇ ਫਿਰ ਮੈਂ ਘਿਓ ਵਾਲੇ ਪਰੌਠੇ ਲਾ ਕੇ ਦਿੱਤੇ ਇਹਨਾਂ ਨੂੰ, ਪ੍ਰੀਤ ਨੂੰ ਤੇ ਜਸ਼ਨ ਨੂੰ। ਮੈਂ ਵੀ ਖਾਧੇ ਨਾਲ। ਤੇ ਪ੍ਰੀਤ ਨੇ ਫਿਰ ਰਾੜੀ ਗਈ, ਮੈਂ ਵੇਲ ਵੇਲ ਪਾਈ ਗਈ। ਪ੍ਰੀਤ ਨਾਲੇ ਤਾਂ ਪਰੌਠੇ ਤੇ ਘਿਓ ਲਾਈ ਗਈ, ਬੈਠੀ ਐ ਇੱਧਰਲੀ ਸਾਈਡ ਹੋ ਕੇ ਬਹਿ ਗਈ, ਤੇ ਨਾਲੇ ਪ੍ਰੀਤ ਆਪਣਾ ਉਹ ਕਰੀਗੀ।
ਫਟਾਫਟ ਅਸੀਂ ਘਿਓ ਜਿਹਾ ਲਾ ਕੇ ਗੱਲਾਂ ਨਾ ਪਰੌਂਠੇ 'ਚ ਬਣਾ ਲਏ। ਲੂਣ ਮਿਰਚ ਵੀ ਘੱਟ ਖਵਾਉਣੀ ਇਹਨਾਂ ਨੂੰ ਮੈਂ, ਫਿਰ ਮੁੜ ਕੇ ਨਾ ਇਹ ਜਸ਼ਨ ਦਾ ਹੋਰ ਹੀ ਨਾ ਹੋ ਜਾਂਦਾ, ਪਿੱਡਾ ਜਿਹਾ ਪੱਟਣ ਲੱਗ ਜਾਂਦਾ। ਤੇ ਬਸ ਜੀ ਰੋਟੀ ਬਣਾ ਕੇ ਖਾਂਦੇ ਹਾਂ, ਹੋਰ ਆਪਣਾ ਕੰਮ ਸਭ ਫਤਿਹ ਹੈ। ਤੇ ਕੱਲ੍ਹ ਨੂੰ ਆਪਣੀਆਂ ਬੀਬੀ ਆ ਜੂਗੀ। ਕੱਲ੍ਹ ਫੋਨ ਆਇਆ ਸੀ ਬੀਬੀ ਦਾ, ਅੱਜ ਤਾਂ ਨਹੀਂ ਫੋਨ ਆਇਆ, ਕੱਲ੍ਹ ਆਇਆ ਸੀ ਫੋਨ। ਅੱਜ ਥੋੜ੍ਹਾ ਬੈਂਕ ਦੀ ਛੁੱਟੀ ਸੀਗੀ ਤਾਂ ਕਰਕੇ, ਅੱਜ ਤਾਂ ਫਿਰ ਤਾਂ ਕਰਕੇ ਨਹੀਂ ਆਈ, ਕਿਉਂਕਿ ਫਿਰ ਐਂ ਹੋ ਜਾਂਦਾ ਹਨਾ ਵੀ ਲਵਲੀ ਨੂੰ ਵੀ ਇਕੱਲੇ ਛੱਡ ਕੇ ਆਊਗੀ ਵੀ ਫਿਰ ਵੀ ਚੱਲ ਹੁਣ ਕੀ 4 ਦਿਨਾਂ ਦੀ ਖਾਤਰ ਹਨਾ, ਜਿੱਥੇ 2 ਮਹੀਨੇ ਹੋ ਗਏ ਉਹਨੂੰ ਬੈਠੀ ਨੂੰ ਉੱਥੇ, ਵੀ 4 ਦਿਨਾਂ ਨਾਲ ਕਿਹੜਾ ਆਪਾਂ ਨੂੰ ਕੋਈ ਫਰਕ ਪੈਂਦਾ ਹੁਣ। ਫਿਰ ਮੈਂ ਬੀਬੀ ਨੂੰ ਇਹੀ ਗੱਲ ਕਹਿਤੀ, ਮੈਂ ਕਿਹਾ ਵੀ ਹੁਣ ਤੂੰ ਜਦੋਂ ਛੁੱਟੀ ਅੱਜ ਪਤਾ ਵੀ ਆਪਣਾ ਕੋਈ ਬੈਂਕ ਦਾ ਕੰਮ ਤਾਂ ਹੋਣਾ ਨਹੀਂ, ਮੈਂ ਕਿਹਾ ਚੱਲ ਤੂੰ ਨਾ ਆਈ।
ਮੰਮੀ ਕਿੰਨੀਆਂ ਰੋਟੀਆਂ?
ਹਾਂ, 4 ਰੋਟੀਆਂ, ਦੋ ਦੋ ਰੋਟੀਆਂ ਦੀ ਚੂਰੀ ਖਾ ਲਈ।
ਇੱਕਦਮ
ਹੈਂ
ਇੱਕਦਮ ਆਏ ਇਹਦੇ ਚੂਰੇ ਚੂਰੇ ਕਰਤੇ।
ਤੇ ਐਂ ਬਣਦੀ ਹੁੰਦੀ ਆ ਫਿਰ, ਜਦੋਂ ਰੋਟੀਆਂ ਠਰ ਗਈਆਂ ਫਿਰ ਸਵਾਦ ਨਹੀਂ ਲੱਗਣੀ। ਤੇ ਮੁੜ ਕੇ ਤੇ ਆਪਣਾ ਕੀ ਕਹਿੰਦੇ ਹੁੰਦੇ ਆ, ਫਿਰ ਬੀਬੀ ਕੱਲ੍ਹ ਨੂੰ ਆਊਗੀ। ਕੱਲ੍ਹ ਨੂੰ ਕੁਛ ਹੈਗੇ ਨੇ ਕੰਮ ਕਰਨ ਵਾਲੇ, ਇੱਕ ਦੋ ਸ਼ਾਇਦ ਇਹਨਾਂ ਦੇ ਵਿਚਾਰੇ ਦਾਖਲਾ ਦੂਖਲਾ ਖੜਾ ਹਜੇ ਫੀਸ ਭਰਨ ਵਾਲੀ। ਤੇ ਥੋੜ੍ਹਾ ਜਿਹਾ ਹਨਾ ਸਕੂਲ ਪ੍ਰਿੰਸੀਪਲ ਆ ਜਿਹੜਾ ਵੀ ਗੱਗੀ ਵੀ ਇੱਥੇ ਪੜ੍ਹਿਆ ਸੀ ਇਸੇ ਸਕੂਲ 'ਚ, ਵੀ ਜਿਹੜੇ ਸਕੂਲ 'ਚ ਜਸ਼ਨ ਤੇ ਪ੍ਰੀਤ ਪੜ੍ਹਦੀਆਂ ਨੇ ਉੱਥੇ ਗੱਗੀ ਪੜ੍ਹਿਆ ਹੋਇਆ, ਤਾਂ ਕਰਕੇ ਥੋੜ੍ਹੀ ਜਿਹੀ ਜਾਣ ਪਛਾਣ ਹੈ ਬੀਬੀ ਦੀ। ਵੀ ਐ ਸਿਰੇ ਨਹੀਂ ਜਾਂਦਾ ਹਨਾ, ਵੀ ਜੇ ਮਤਲਬ ਐ ਨਹੀਂ ਕਹਿੰਦਾ ਵੀ ਹਾਂ ਸਾਨੂੰ ਹੁਣੀ ਚਾਹੀਦੀ ਹੈ ਫੀਸ ਤਾਂ ਹੁਣੀ ਭਰ ਕੇ ਜਾਓ ਹਨਾ, ਵੀ ਐ ਨਹੀਂ ਕਹਿੰਦਾ ਵਿਚਾਰਾ ਉਹ। ਤੇ ਤਾਂ ਕਰਕੇ ਤੇ ਕੱਲ੍ਹ ਕਹਿੰਦੀ ਸੀ ਵੀ ਮੈਂ ਫਤਿਹ ਕਰ ਜੂੰਗੀ, ਇਹਨਾਂ ਦੀ ਫੀਸ ਭਰ ਦੂੰਗੀ। ਕਿਉਂ ਆਏ ਆ ਨਾ ਫਿਰ ਜਦੋਂ ਬੱਚੇ ਨੂੰ ਟੋਕਾ ਟਾਕੀ ਕਰਦੇ ਆ ਨਾ ਮਾਸਟਰ ਮੈਡਮਾਂ, ਪਰ ਕਰਦੇ ਨੀ ਗੇ ਐਵੇਂ ਆਪਾਂ ਨਾ ਕਿਸੇ ਨੂੰ ਕਹੀ ਜਾਣਾ, ਕਰਦੇ ਨੀ ਟੋਕਾ ਟਾਕੀ, ਪਰ ਫਿਰ ਵੀ ਇਹ ਚੀਜ਼ ਬੱਚੇ ਨੂੰ ਅਹਿਸਾਸ ਹੁੰਦਾ ਹੈਗਾ। ਕਿਉਂਕਿ ਟੀਚਰ ਕੋਈ ਵੀ ਹੈ ਜੇ ਦੂਜੇ ਬੱਚੇ ਨੂੰ ਇਹ ਗੱਲ ਕਹਿ ਰਿਹਾ ਵੀ ਤੁਹਾਡਾ ਭਾਈ ਦਾਖਲਾ ਫੀਸ ਭਰੋ ਤੁਸੀਂ ਹਨਾ, ਤੇ ਜਿਵੇਂ ਹੁਣ ਆਪਣੇ ਬੱਚੇ ਕੋਲੇ ਬੈਠੇ ਆ ਤੇ ਇਹਨਾਂ ਨੂੰ ਐਂ ਹੁੰਦਾ ਵੀ ਸਾਡੀ ਦਾਖਲਾ ਫੀਸ ਵੀ ਨਹੀਂ ਭਰੀ, ਹੋ ਸਕਦਾ ਵੀ ਸਾਨੂੰ ਵੀ ਵਿੱਚ ਕਹਿ ਰਹੇ ਆ। ਤੇ ਅੱਜ ਕੱਲ੍ਹ ਦੇ ਬੱਚੇ ਤੁਹਾਨੂੰ ਪਤਾ ਥੋੜ੍ਹੇ ਜਿਹੇ ਗੱਲ ਨੂੰ ਜ਼ਿਆਦਾ ਪਰਖਦੇ ਨੇ, ਫੜਦੇ ਆ ਗੱਲ। ਤੇ ਇਸ ਕਰਕੇ ਤੇ ਕੱਲ੍ਹ ਨੂੰ ਮੈਨੂੰ ਲੱਗਦਾ ਇਹਨਾਂ ਦਾ ਦਾਖਲਾ ਫੀਸ ਵੀ ਨਿਬੇੜ ਦੂਗੀ, ਚੱਲ ਮੁੜ ਕੇ ਟੈਨਸ਼ਨ ਮੁੱਕ ਜੂਗੀ ਹਨਾ।
ਅੰਮੀ।
ਹਾਂਜੀ।
ਮੇਰੇ ਡਾਇਲਾਗ ਕੁਛ ਨਹੀਂ।
ਪੂਰੀ ਕੁੱਟਦਾ ਮੈਂ ਡਾਇਲੋਗ ਫੇਰ ਚਲਾ ਲੂੰ। ਤੇ ਸਾਡੀ ਸਕੀਮ ਜੀ ਚੱਲੀ ਜਾਂਦੀ ਆ, ਅੱਜ ਡੈਡੀ ਆਖੀ ਜਾਂਦੇ ਸੀਗੇ, ਕਹਿੰਦੇ ਵੀ ਕੁੜੀਆਂ ਨੂੰ ਮਿਲਾ ਕੇ ਲਿਆਉਣਾ। ਡੈਡੀ ਕਹਿੰਦਾ ਵੀ ਮੈਂ ਸੋਮਵਾਰ ਨੂੰ ਲੈ ਕੇ ਜਾਊਂਗਾ। ਮੈਂ ਕਿਹਾ ਡੈਡੀ ਦੇਸੀ ਖੰਡ ਪਾਈ ਹੈ ਜੀ ਆਪਾਂ।
ਵੀਰਵਾਰ।
ਵੀਰਵਾਰ ਕਹਿੰਦੇ ਸੀ ਕਿ ਸੋਮਵਾਰ ਪਾਪਾ?
ਵੀਰਵਾਰ।
ਮੈਂ ਕਿਹੜਾ ਗਈ ਤੁਹਾਡੇ ਨਾਲ?
ਵੀਰਵਾਰ ਕਹਿੰਦਾ ਸੀ,
ਵੀਰਵਾਰ ਕਹਿੰਦਾ ਸੀ।
ਫਿਰ ਵੀਰਵਾਰ ਤਾਂ ਕੱਲ੍ਹ ਨੂੰ ਬੁੱਧਵਾਰ ਪਰਸੋਂ ਹੀ ਹੈ ਨਾ। ਤੇ ਸ਼ਾਇਦ ਵੀਰਵਾਰ ਤੇ ਸੋਮਵਾਰ ਹੈ ਗੱਗੀ ਦੀ ਮੁਲਾਕਾਤ 2 ਦਿਨ। ਤੇ ਐਂ ਆਖੀ ਜਾਂਦੀ ਸੀ ਕਿ ਦੋਨਾਂ ਨੂੰ ਲੈ ਕੇ ਜਾਊਂ ਕੁੜੀਆਂ ਨੂੰ। ਮੁੜ ਕੇ ਮੈਂ ਐਂ ਆਖਿਆ ਡੈਡੀ ਨੇ ਕਿ ਤਿੰਨਾਂ ਨੂੰ ਲੈ ਜਾਊਂਗਾ ਮੈਂ। ਮੈਂ ਕਿਹਾ ਡੈਡੀ ਇੱਕ ਬੀਬੀ ਨੂੰ ਲੈ ਕੇ ਜਾਏਂ? ਕਹਿੰਦਾ ਨਹੀਂ ਨਹੀਂ, ਬੀਬੀ ਨੇ ਤਾਂ ਕੀ ਕਰਨਾ ਇੰਨੀ ਵਾਟ। ਮੈਨੂੰ ਕਹਿੰਦਾ ਸੀ ਤੂੰ ਚੱਲ ਵੜੀ ਨਾਲ, ਦੇਖਾਂਗੇ ਜੇ ਸਕੀਮ ਬਣੀ ਤਾਂ ਮੈਂ ਨਾਲ ਜਾ ਵੜੂੰਗੀ ਇਹਨਾਂ ਦੇ, ਹਨਾ। ਜੇ ਮੇਰੀ ਸਕੀਮ ਨਾ ਬਣੀ ਤੇ ਫਿਰ ਆਪਾਂ ਚੱਲ ਫੇਰ ਕਦੇ ਜਾ ਆਵਾਂਗੇ ਤੇ ਕੁੜੀਆਂ ਜਾ ਆਉਣਗੀਆਂ ਦੋਨੇ। ਜੇ ਡੈਡੀ ਨੇ ਆਖਿਆ ਤਾਂ ਫਿਰ ਮੈਂ ਜਾ ਵੜੂੰਗੀ, ਜੇ ਡੈਡੀ ਨੇ ਕਹਿਤਾ ਵੀ ਚੱਲ ਰਮਨ ਫੇਰ ਜਾਏ ਤੂੰ, ਆਪਾਂ ਫੇਰ ਜਾ ਵੜਾਂਗੇ, ਕਿਉਂਕਿ ਦੂਰ ਵਾਲੀ ਹੈ ਜੀ ਜੀਂਦ, ਉੱਥੇ ਜਾਣਾ ਕਰਨਾ ਬੜਾ ਮੁਸ਼ਕਲ ਹੈ। ਸਾਧਨਾਂ ਦਾ ਹੀ ਨਹੀਂ ਪਤਾ ਲੱਗਦਾ ਕਿਹੜੀ ਬੱਸ ਜਾਂਦੀ ਹੈ, ਕਿੱਥੇ ਉਤਰਨਾ ਹੈ ਤੇ ਕਿੱਥੇ ਜਾਣਾ। ਦੇਖੀ ਪੁੱਤ ਮਿੱਠਾ।
ਮੈਨੂੰ ਵੀ।
ਲੈ ਜਸ਼ਨ, ਤੂੰ ਵੀ ਦੇਖ ਲੈ ਮਿੱਠਾ ਕਿਵੇਂ ਆ ਪੁੱਤ। ਫਿਰ ਮੈਂ ਰੋਟੀ ਲਵਾਂ, ਫੇਰ ਖਾ ਲੈ ਰੋਟੀ ਦੇ ਨਾਲ ਚ। ਮਿੱਠਾ ਦੱਸ ਦੇ ਮੈਨੂੰ ਕਿਹੜਾ ਕਿਵੇਂ। ਕਿਵੇਂ ਮਿੱਠਾ?
ਸਵਾਦ ਹੈ।
ਨਾ ਆ ਪ੍ਰੀਤ। ਤੇ ਰਾਤ ਨੂੰ ਇੱਕ ਭੈਣ ਦਾ ਕਮੈਂਟ ਆਇਆ, ਮੈਂ ਹਜੇ ਰਿਪਲਾਈ ਕਰਨੇ ਆ, ਵੈਸੇ ਨਾ ਮੈਂ ਪੜ੍ਹ ਲਿਆ ਸੀ, ਸਕਰੀਨ ਤੇ ਆਇਆ ਪਿਆ ਸੀਗਾ। ਉਹ ਭੈਣ ਕਹਿੰਦੀ ਨਾ ਵੀ ਭੈਣੇ, ਵੀ ਨਾਂ ਨਹੀਂ ਪਤਾ ਮੈਨੂੰ ਆਈਡੀ ਦਾ, ਕਹਿੰਦੀ ਭੈਣੇ ਵੀ ਤੁਸੀਂ ਨਾ ਮਤਲਬ ਜੇ ਜ਼ੁਕਾਮ ਹੁੰਦਾ ਲੱਸੀ ਨਾ ਪੀਆ ਕਰੋ। ਭੈਣੇ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਹਨਾ, ਵੀ ਜਦੋਂ ਮੈਨੂੰ ਜ਼ੁਕਾਮ ਲੱਗਦਾ ਨਾ, ਤੁਹਾਨੂੰ ਸੱਚ ਨਹੀਂ ਆਉਣਾ ਵੀ ਉਦੋਂ ਇੱਕ ਤਾਂ ਮੈਨੂੰ ਆਇਆ ਹੁੰਦਾ ਮੈਂ ਖੰਡ ਖਾਈ ਜਾਵਾਂ, ਇੰਨੀ ਕੁ ਜ਼ਿਆਦਾ ਖੰਡ ਖਾਂਦੀ ਹਾਂ ਮੈਂ, ਗੇੜਾ ਦਿੰਦੀ ਹਾਂ ਮੈਂ ਰਸੋਈ 'ਚ ਖੰਡ ਖਾਣ ਜਦੋਂ ਮੈਨੂੰ ਰੇਸ਼ਾ ਆਉਂਦਾ। ਉਹ ਨਹੀਂ, ਮੈਂ ਖੰਡ ਬਹੁਤ ਘੱਟ ਖਾਂਦੀ ਕਿਉਂਕਿ ਮੈਨੂੰ ਡਰ ਲੱਗਦਾ ਸ਼ੂਗਰ ਵਗੈਰਾ ਤੋਂ। ਤੁਹਾਨੂੰ ਪਤਾ ਸ਼ੂਗਰ ਹੋ ਜੇ ਮੁੜ ਕੇ ਦਵਾਈਆਂ ਨੂੰ ਥਾਂ ਹੋ ਜਾਂਦਾ, ਸਾਰਾ ਕੁਝ ਛੁੱਟ ਜਾਂਦਾ ਫਿੱਕੀ ਚੀਜ਼ ਖਾਣੀ। ਤੇ ਇੱਕ ਤਾਂ ਮੈਂ ਖੰਡ ਖਾਂਦੀ ਹਾਂ ਤੇ ਇੱਕ ਮੈਨੂੰ ਪਤਾ ਕੀ ਆਦਤ ਹੈ ਵੀ ਜਦੋਂ ਜ਼ੁਕਾਮ ਲੱਗ ਗਿਆ ਨਾ, ਮੈਨੂੰ ਐਂ ਹੁੰਦਾ ਵੀ ਲੱਸੀ ਪੀਵਾਂ, ਲੱਸੀ 'ਚ ਨੂਨ ਪਾਵਾਂ ਤੇ ਲਾਲ ਮਿਰਚ ਪਾ ਕੇ, ਤੇ ਮੈਨੂੰ ਫਿਰ ਵਧੀਆ ਲੱਗਦੀ ਲੱਸੀ ਪੀਣੀ ਜਦੋਂ ਜ਼ੁਕਾਮ ਹੁੰਦਾ। ਊਂ ਮੈਂ ਪੀਵਾਂ ਨਾ ਪੀਵਾਂ, ਜਦੋਂ ਮੈਨੂੰ ਜ਼ੁਕਾਮ ਹੁੰਦਾ ਉਦੋਂ ਮੈਨੂੰ ਲੱਸੀ ਪੀਣੀ ਵਧੀਆ ਲੱਗਦੀ, ਤਾਂ ਕਰਕੇ। ਤੇ ਪ੍ਰੀਤ ਆਪਣਾ ਕਰੀ ਜਾਂਦਾ ਗੇਟ ਬੰਦ ਆਪਣਾ। ਤੇ ਥੋੜਾ ਲਾਇਆ ਸੀ ਸਵੇਰੇ ਅਸੀਂ ਨਾ, ਥੋੜਾ ਜਿਹਾ ਮੈਂ ਝੰਬ ਜੇ ਦਿੱਤਾ ਸੀ ਗੇਟ, ਵੈਸੇ ਸੱਬਲ ਲੱਗੀ ਸੀਗੀ। ਤੇ ਹੁਣ ਪੂਰੀ ਜ਼ਿੰਮੇਵਾਰੀ ਸਮਝਦੇ ਆ ਕਿਉਂਕਿ ਹੁਣ ਵੱਡੀ ਹੋ ਗਈ ਪ੍ਰੀਤ ਤੇ ਹੁਣ ਗੇਟ ਲਾਈ ਜਾਂਦੀ ਇਹਨੂੰ ਐ ਵੀ ਮੇਰੀ ਮੰਮਾ ਭੁੱਲ ਨਾ ਜਾਵੇ। ਤੇ ਬਾਕੀ ਜੀ ਹਨਾ ਆਜੋ ਸਾਰੇ ਭੈਣ ਭਰਾ ਰੋਟੀ ਖਾ ਲਓ। ਰੋਟੀ ਕਾਹਦੇ ਨਾਲ ਖਾਣੀ ਹੈ? ਸਿੰਪਲ ਦੁੱਧ ਗਰਮ ਕਰਿਆ ਸੀ ਅੱਜ ਜੀ, ਤੇ ਸਿੰਪਲ ਰੋਟੀ ਹੈ ਤੇ ਨਾਲ ਅਸੀਂ ਚੂਰੀ ਕੁੱਟੀ ਚਾਰ ਕੁ ਰੋਟੀਆਂ ਦੀ ਤੇ ਗੰਢਿਆਂ ਦੀ ਸਬਜ਼ੀ, ਦੁੱਧ ਪਾ ਕੇ ਮਲਾਈ ਪਾਈ ਹੈ, ਕੁਛ ਪਾਇਆ ਦੁੱਧ ਤੇ ਹਲਕੀ ਜਿਹੀ ਰੋਟੀ ਨਾਰਮਲ ਹਨਾ। ਪਰੌਠੇ ਨਹੀਂ ਬਣਾਏ, ਸਵੇਰੇ ਬਣਾਏ ਸੀਗੇ ਪਰੌਠੇ ਅਸੀਂ।
ਤੇ
ਅੰਮਾ।
ਬਸ ਜੀ ਆਈ ਆ ਨਾ, ਜਿੰਨਾ ਕੁ ਬਲੌਗ ਬਣਿਆ ਆਪਾਂ ਆਪਦੇ ਅੰਚ ਦਾ ਵਧੀਆ ਬਣਾਇਆ ਹੈਗਾ। ਤੇ ਬਾਕੀ ਸਪੋਰਟ ਕਰੋ ਆਪਣੇ ਚੈਨਲ ਨਾਲ, ਹਨਾ। ਐਡ ਆਉਂਦੀ ਹੈ ਨਾ, ਐਡ ਸਕਿੱਪ ਨਾ ਕਰਿਆ ਕਰੋ ਪਲੀਜ਼, ਐਡ ਨੂੰ ਦੇਖ ਲਿਆ ਕਰੋ। ਤੇ ਮਸਾਂ ਵਾਹਿਗੁਰੂ ਦੀ ਕਿਰਪਾ ਨਾਲ ਐਡ ਆਉਣ ਲੱਗੀ ਹੈ ਮਸਾਂ, ਕਈ ਕਿੰਨੇ ਦਿਨਾਂ ਤੋਂ, 20 ਦਿਨਾਂ ਤੋਂ। ਹੁਣ ਤੁਸੀਂ ਇਹ ਚੀਜ਼ ਦਾ ਹਿਸਾਬ ਲਾ ਲਓ ਵੀ 20 ਦਿਨਾਂ 'ਚ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਤੇ ਚਲੋ ਜੀ, ਇਹ ਤਾਂ ਕਿਸਮਤ ਹੈ ਹਨਾ, ਜੋ ਕਰਮਾਂ 'ਚ ਜਾਂ ਕਿਸਮਤ 'ਚ ਲਿਖਿਆ ਉਹ ਆਪਾਂ ਨੂੰ ਮਿਲ ਹੀ ਜਾਣਾ। ਤੇ ਨਾ ਤਾਂ ਆਪਣੇ ਹਨਾ ਆਖਣ ਤੇ ਵੱਧ ਮਿਲਦਾ, ਦਾਣਾ ਪਾਣੀ ਜੋ ਆਪਣੇ ਕਹਿੰਦੇ ਹੁੰਦੇ ਕਰਮਾਂ ਦੀ ਗੱਲ ਹੁੰਦੀ ਹੈ। ਤੇ ਜਿੱਥੇ ਦਾਣਾ ਪਾਣੀ ਲਿਖਿਆ ਹੁੰਦਾ ਉੱਥੇ ਚੁਗਣਾ ਹੁੰਦਾ ਆਪਾਂ, ਇਹ ਵੀ ਸੱਚ ਹੈ ਕਹਾਵਤਾਂ ਸਿਆਣਿਆਂ ਦੀਆਂ। ਤੇ ਇੱਕ ਚੀਜ਼ ਐਂ ਹੁੰਦੀ ਹੈ ਵੀ ਜੋ ਕਿਸਮਤ 'ਚ ਆਪਣੀ ਹਨਾ ਲਿਖਿਆ ਹੁੰਦਾ ਉਹ ਆਪਾਂ ਨੂੰ ਮਿਲ ਕੇ ਰਹਿੰਦਾ ਹਰ ਹੀਲੇ। ਜੇ ਆਪਣੀ ਕਿਸਮਤ 'ਚ ਘੱਟ ਲਿਖਿਆ ਨਾ ਕੁਛ ਤਾਂ ਆਪਾਂ ਨੂੰ ਘੱਟ ਹੀ ਮਿਲੂਗਾ। ਤੇ ਇਹ ਚੀਜ਼ 'ਚ ਸਬਰ ਰੱਖਣਾ ਚਾਹੀਦਾ ਤੇ ਬਸ ਆਪਾਂ ਨੂੰ ਸਬਰ ਹੈ। ਤੇ ਬਾਕੀ ਆਪਣੇ ਚੈਨਲ ਤੇ ਫੁੱਲ ਧਿਆਨ ਹੈ। ਬਾਕੀ ਸਾਰੇ ਭੈਣ ਭਰਾ ਸਪੋਰਟ ਬਣਾ ਕੇ ਰੱਖਿਓ ਆਪਣੇ ਚੈਨਲ ਨਾਲ, ਤੇ ਕਿਉਂਕਿ ਤੁਹਾਡੀ ਸਪੋਰਟ ਦੇ ਨਾਲ ਹੀ ਆਪਣਾ ਚੈਨਲ ਹੈ। ਤੇ ਪਲੀਜ਼ ਸਾਰੇ ਭੈਣ ਭਰਾ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਕਿੱਥੋਂ ਕਿੱਥੋਂ ਵੀਡੀਓ ਤੁਸੀਂ ਦੇਖਦੇ ਹੋ ਹਨਾ, ਵੀ ਚਲੋ ਸਾਨੂੰ ਵੀ ਐ ਹੁੰਦਾ ਹਨਾ, ਹੌਸਲਾ ਜਿਹਾ ਮਿਲਦਾ ਵੀ ਕਿੱਥੋਂ ਤਾਈਂ ਹਨਾ ਆਪਣੀ ਬਲੌਗ ਜਾਂਦੀ ਹੈ ਤੇ ਕਿੱਥੋਂ ਕਿੱਥੋਂ ਭੈਣ ਭਰਾ ਦੇਖਦੇ ਆ। ਤੇ ਬਾਕੀ ਸਾਰੇ 2600 ਸਬਸਕ੍ਰਾਈਬਰ ਦਾ, 2600 ਆਪਣੇ ਹੋਏ ਪਏ ਨੇ 42 ਸਬਸਕ੍ਰਾਈਬਰ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਹਨਾ, ਤੁਸੀਂ ਇੰਨਾ ਕੁ ਜ਼ਿਆਦਾ ਸਪੋਰਟ ਕਰਦੇ ਹੋ ਆਪਣੇ ਚੈਨਲ ਨਾਲ, ਸਪੋਰਟ ਕਰੀ ਤੁਸੀਂ ਹਨਾ। ਤੇ ਬਸ ਐਂ ਸਪੋਰਟ ਬਣਾਈ ਰੱਖੋ ਅੱਗੇ ਦੀ ਅੱਗੇ, ਤੇ ਆਪਾਂ ਤੁਹਾਡੇ ਲਈ ਵਧੀਆ ਤੋਂ ਵਧੀਆ ਬਲੌਗ ਅਪਲੋਡ ਕਰਦੇ ਰਵਾਂਗੇ। ਤੇ ਜਿੱਦੇ ਹੋ ਸਕਦਾ ਜੇ ਮੈਂ ਨਾਲ ਗਈ ਹਨਾ ਜੀਂਦ, ਤਾਂ ਉਹਦੇ ਹੋ ਸਕਦਾ ਆਪਾਂ ਉੱਥੇ ਹਨਾ ਉੱਥੋਂ ਦਾ ਬਲੌਗ ਬਣਾਈਏ, ਕੁਛ ਤੁਹਾਨੂੰ ਦਿਖਾਈਏ ਸ਼ਹਿਰ। ਜੇ ਮੈਂ ਗਈ ਤਾਂ ਜ਼ਰੂਰ ਆਪਾਂ ਬਲੌਗ ਬਣਾਵਾਂਗੇ, ਤੇ ਜੇ ਵੀ ਜਵਾਕ ਹੀ ਜਾ ਵੜੇ ਫਿਰ ਆਪਾਂ ਕੁਛ ਕਹਿ ਨਹੀਂ ਸਕਦੇ ਹਨਾ। ਤੇ ਹੁਣ ਜਸ਼ਨ ਸਾਡਾ ਵੀਡੀਓ the and ਚ ਆਊਗਾ, ਤੇ ਆਪਾਂ ਐਂਡ ਫੇਰ ਕਰਦੇ ਹਾਂ ਰੁਕ ਕੇ, ਤੇ ਉਹਨੇ ਮੈਂ ਰੋਟੀ ਬਣਾ ਲਾਂ। ਚਲੋ ਜੀ, ਲਓ ਜੀ ਆਪਾਂ ਬਸ ਲੱਗਦੇ ਹਾਂ ਜੀ ਰੋਟੀ ਖਾਣ। ਰੋਟੀ ਬਣਾ ਲਈ ਆਪਾਂ, ਤੇ ਜਸ਼ਨ ਦੀ ਚੂਰੀ ਅੱਧੋ ਅੱਧ ਕਰ ਲਈ ਇਹਨਾਂ ਨੇ, ਤੇ ਗੰਢਿਆਂ ਦੀ ਸਬਜ਼ੀ ਤੇ ਸ਼ਹਿ ਭਾਜੀ, ਕਿਉਂਕਿ ਜਸ਼ਨ ਨੂੰ ਗੰਢਿਆਂ ਦੀ ਸਬਜ਼ੀ ਬਿਲਕੁਲ ਵੀ ਪਸੰਦ ਨਹੀਂ।
ਤੇ ਅੱਜ ਮੈਂ
ਤੇ ਇੱਧਰ ਵੀ ਪ੍ਰੀਤ ਖਾਂਦੀ ਗੰਢਿਆਂ ਦੀ ਸਬਜ਼ੀ ਤੇ ਚੂਰੀ ਤੇ ਹਰੀਆਂ ਮਿਰਚਾਂ।
ਤੇ ਅੱਜ ਮੈਂ ਤੁਹਾਨੂੰ ਅੱਜ ਦੀ ਪ੍ਰੇਅਰ ਬੋਲ ਕੇ ਦਿਖਾਉਂਗੀ, ਦੱਸੂੰਗੀ। ਦੱਸਾਂ ਮੈਂ?
ਦੱਸ।
Bless us, O God, as we sit together. Bless the hand made the food. Bless us, O God. Thank you.
Thank you. ਲਓ ਜੀ ਪ੍ਰੇਅਰ ਬੋਲਤੀ, ਪ੍ਰੀਤ ਦਾ ਰਿਐਕਸ਼ਨ ਦੇਖੋ ਜਸ਼ਨ ਬੰਨੀ। ਤੇ ਲਓ ਜੀ ਅਸੀਂ ਖਾਂਦੇ ਰੋਟੀ। ਤੇ ਉਹ ਭੈਣ ਫੇਰ ਆਖੂ ਭੈਣ ਲੱਸੀ ਨਾ ਪੀਆ ਕਰੋ, ਮੈਨੂੰ ਭੈਣ ਲੱਸੀ ਬਿਨਾਂ ਸਰਦਾ ਨਹੀਂ ਹਨਾ। ਤੇ ਜ਼ੁਕਾਮ ਹੁੰਦਾ ਜਦੋਂ ਮੇਰਾ, ਲੱਸੀ ਨੂੰ ਤੇ ਮਿੱਠੇ ਨੂੰ ਬਹੁਤ ਜ਼ਿਆਦਾ ਜੀ ਕਰਦਾ। ਤੇ ਖਾ ਲਓ ਪੁੱਤ ਰੋਟੀ, ਠੰਡੀਆਂ ਹੋ ਜਾਣਗੀਆਂ, ਮੈਂ ਆਉਣੀ ਹੈ।
ਤੇ ਚਲੋ ਜੀ, ਅਸੀਂ ਹਨਾ ਰੋਟੀ ਪਾਣੀ ਖਾ ਲਈਏ ਹੁਣ, ਤੇ ਰੋਟੀ ਬਣਾ ਰੱਖੀ ਹੈ। ਤੇ ਇੰਨੀ ਕੁ ਜ਼ਿਆਦਾ ਹੁਣ ਠੰਡ ਹੋਈ ਵੀ, ਇੰਨੀ ਜ਼ਿਆਦਾ ਠੰਡ ਹੋ ਗਈ, ਹੁਣ ਐ ਲੱਗਦਾ ਇੱਕਦਮ ਸਰਦੀ ਆ ਗਈ। ਰੱਬ ਦੇ ਵੀ ਰੰਗ ਕਹਿੰਦੇ ਹੁੰਦੇ ਪਤਾ ਹੀ ਨਹੀਂ ਲੱਗਦਾ। ਪਹਿਲਾਂ ਇੰਨੀ ਕੁ ਜ਼ਿਆਦਾ ਗਰਮੀ ਸੀਗੀ ਵੀ ਮਤਲਬ 7:30 ਵਜੇ ਦੇ ਨਾਲ ਐ ਲੱਗਦਾ ਜਾਨ ਨਿਕਲਣ ਲੱਗ ਜਾਂਦੀ, ਇੰਨੀ ਜ਼ਿਆਦਾ ਗਰਮੀ, ਮੁੜਕਾ ਪਸੀਨਾ ਆਉਣਾ। ਤੇ ਹੁਣ ਇੱਕਦਮ ਠੰਡ ਹੋ ਗਈ। ਹੁਣ ਅਸੀਂ ਸਾਰਾ ਦਿਨ ਅੱਜ ਪੱਖਾ ਨਹੀਂ ਚਲਾਇਆ ਨੇ। ਤੁਸੀਂ ਦੇਖੋ ਵੀ ਕਿੰਨੀ ਕੁ ਜ਼ਿਆਦਾ ਠੰਡ ਹੋ ਗਈ ਇੱਧਰ ਹਰਿਆਣੇ 'ਚ। ਤੇ ਮੈਨੂੰ ਲੱਗਦਾ ਮੌਸਮ ਪੰਜਾਬ ਹਰਿਆਣੇ ਸਾਰੇ ਸੇਮ ਹੀ ਹੋਇਆ ਪਿਆ ਹੈਗਾ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਨਾ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਮਿਲਾਂਗੇ ਜੀ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।
ਬਾਏ ਬਾਏ ਜੀ।